ਹੈਲੋ।
ਹੈਲੋ।
ਹਾਂਜੀ ਭਾਜੀ।
ਹਾਂਜੀ ਭਾਜੀ, ਜੈ ਗੁਰੂ ਵਾਲਮੀਕ ਜੀ।
ਹਰ ਹਰ ਵਾਲਮੀਕੀ ਭਾਜੀ, ਮਨਦੀਪ ਗੱਲ ਕਰ ਰਿਹਾ Dravid channel ਤੋਂ।
ਹਾਂਜੀ ਹਾਂਜੀ ਭਾਜੀ।
ਭਾਜੀ, ਮੈਂ ਤੁਹਾਡੇ ਪਿੰਡ ਦੇ ਦੂਸਰੀ ਧਿਰ ਦੇ ਵਿੱਚ ਖੜਾ ਵਾਂ ਇਸ ਟਾਈਮ। ਜਿਹੜੇ ਤੁਹਾਡੇ ਤੇ ਇਲਜ਼ਾਮ ਲਾਏ ਜਾ ਰਹੇ ਆ ਕਿ ਮੰਦਰ ਜਿਹੜਾ ਆ, ਮੰਦਰ ਬੰਦ ਰਹਿੰਦਾ ਵਾ, ਕਹਿੰਦੇ ਅਸੀਂ 3 ਸਾਲ ਤੋਂ ਮੱਥਾ ਨਹੀਂ ਟੇਕਿਆ। ਤੁਹਾਡੇ ਕੋਲ ਕੋਈ ਵੀਡੀਓ ਪ੍ਰੂਫ ਹੈ? ਤੁਸੀਂ ਸਾਨੂੰ, ਮੇਰੇ ਨਾਲ ਤੁਹਾਡੀ ਜਦੋਂ ਪਹਿਲਾਂ ਕਾਲ ਤੇ ਗੱਲ ਹੋਈ ਸੀ, ਤੁਸੀਂ ਇਹ ਗੱਲ ਜ਼ਿਕਰ ਕੀਤਾ ਸੀ ਕਿ ਮੇਰੇ ਕੋਲ ਪ੍ਰੂਫ ਆ ਕਿ ਜਿਹੜਾ ਮੰਦਰ ਖੁੱਲ੍ਹਾ ਰਹਿੰਦਾ।
ਹਾਂਜੀ ਸਰ, ਮੇਰੇ ਤੋਂ ਨਾ CCTV ਕੈਮਰੇ ਦੀਆਂ ਵੀਡੀਓ ਆ।
ਅੱਛਾ ਜੀ।
ਜਿਹਦੇ ਵਿੱਚ ਮੰਦਰ 18 ਘੰਟੇ ਡੇਲੀ ਖੁੱਲ੍ਹਦਾ ਜੀ।
ਅੱਛਾ ਜੀ।
ਤੇ ਸਾਰੇ ਲੋਕ ਉੱਥੇ ਨਤਮਸਤਕ ਵੀ ਹੋ ਕੇ ਜਾਂਦੇ ਆ ਤੇ ਮੈਂ ਉਹਦੀ CCTV ਕੈਮਰੇ ਦੀ ਵੀਡੀਓ ਵੀ ਤੁਹਾਨੂੰ ਸ਼ੇਅਰ ਕਰ ਦਿੰਦਾ।
ਤੁਹਾਡੇ ਤੇ ਇੱਕ ਇਹ ਵੀ ਇਲਜ਼ਾਮ ਲਾਏ ਜਾਂਦੇ
ਘਟਨਾ ਤੋਂ ਪਹਿਲਾਂ ਦੀ 17 ਤਰੀਕ ਤੱਕਰ ਜਿਹੜਾ ਮੰਦਰ ਆ ਜੀ, ਜਿੱਦਾਂ ਮਰਿਆਦਾ ਨਾਲ ਪਹਿਲਾਂ ਖੁੱਲ੍ਹਦਾ, ਉਦਾਂ ਹੀ ਖੁੱਲ੍ਹਦਾ ਰਿਹਾ ਜੀ। ਉੱਪਰ ਜਿੱਥੇ ਆਪਣੇ ਮਹਾਰਾਜ ਜੀ ਦਾ ਪ੍ਰਕਾਸ਼ ਆ।
ਜੀ।
ਸਾਰੇ ਉੱਥੇ ਜਾਂਦੇ ਆ, ਮੱਥਾ ਟੇਕਦੇ ਆ ਸਾਰੇ।
ਜੀ।
ਤੇ ਜਿੱਦਣ ਐਕਸੀਡੈਂਟ, ਜਿੱਦਣ ਘਟਨਾ ਹੁੰਦੀ ਆ, ਮੰਦਰ ਤੇ ਹਮਲਾ ਪੰਚਾਇਤ ਵੱਲੋਂ ਪਲਾਨ ਕਰਕੇ ਕਰਵਾਇਆ ਜਾਂਦਾ ਆ।
ਜੀ।
ਉਦਣ ਤੋਂ ਜਿੱਦਾਂ ਹੁਣ ਹਲੇ ਬੇਅਦਬੀ ਦੀ, ਜਿਹੜੀ ਧਾਰਮਿਕ ਬੇਅਦਬੀ ਹੋਈ ਆ, ਉਹਦੇ ਤੇ ਨਾ ਤਾਂ ਕੋਈ ਪ੍ਰਸ਼ਾਸਨ ਨੇ ਕੋਈ ਗੌਰ ਕੀਤੀ ਆ ਤੇ ਨਾ ਕੋਈ ਉਹਤੇ ਬਣਦੀ ਕਾਰਵਾਈ ਕੀਤੀ ਆ।
ਭਾਜੀ, ਬੇਅਦਬੀ ਪਹਿਲੀ ਬੇਅਦਬੀ ਤੇ ਮੈਂ ਆਉਣਾ ਵਾਂ, ਜਿਹੜੀ ਸਭ ਤੋਂ ਪਹਿਲਾਂ ਬੇਅਦਬੀ, ਜਿਹੜੀ ਇੱਕ ਤੁਹਾਡੀ ਵੀਡੀਓ ਜਿਹੜੀ ਤੁਸੀਂ ਵਾਇਰਲ ਕੀਤੀ ਸੀ ਕਿ ਜਿਹੜਾ ਮੁੰਡਾ ਆ ਪਾਠ ਕਰਦਿਆਂ ਨੂੰ ਰੋਕਦਾ।
ਜਿਹੜੇ ਉਸ ਦੇ ਅੰਦਰ ਹਾਂਜੀ ਹਾਂਜੀ ਸਰ।
ਉਹ ਪਰਿਵਾਰ ਮੇਰੇ ਸਾਹਮਣੇ ਖੜਾ ਵਾ ਇਸ ਟਾਈਮ, ਮੇਰੇ ਕੋਲ ਆ। ਜਿਹੜਾ ਉਹਨਾਂ ਨੇ ਤੁਹਾਨੂੰ ਕਹਿੰਦੇ ਵੀ 3 ਦਿਨ, 4 ਦਿਨ ਪਹਿਲਾਂ ਰਿਕਵੈਸਟ ਵੀ ਕੀਤੀ ਸੀ, ਬੇਨਤੀ ਕੀਤੀ ਸੀ ਕਿ ਮਹਾਰਾਜ ਜੀ, ਮੈਕ ਦੀ ਜਿਹੜੀ ਆਵਾਜ਼ ਆ, ਸਪੀਕਰ ਦੀ ਆਵਾਜ਼ ਹੌਲੀ ਕਰ ਦਿਓ, ਜਿਹੜੀ ਬੀਬੀ ਆ ਉਹ ਮਾਈਂਡਲੀ ਡਿਸਟਰਬ ਰਹਿੰਦੀ ਆ, ਬਿਮਾਰ ਰਹਿੰਦੀ। ਇਦਾਂ ਦੀ ਕੋਈ ਗੱਲ ਤੁਹਾਨੂੰ ਰਿਕਵੈਸਟ ਆਈ ਸੀ?
ਨਹੀਂ ਨਹੀਂ ਸਰ, ਇਦਾਂ ਦੀ ਕੋਈ ਰਿਕੁਐਸਟ ਨਹੀਂ ਆਈ ਸਾਡੇ ਕੋਲ। ਇਹ ਤਾਂ ਨਾ ਕਾਫੀ ਸਮੇਂ ਤੋਂ ਪਾਠੀ ਨੂੰ ਪਰੇਸ਼ਾਨ ਕਰਦੇ ਸੀਗੇ ਤੇ ਉਹ ਵੀ ਅਸੀਂ ਬਾਅਦ ਵਿੱਚ ਜਿੱਦਣ ਇਹਨਾਂ ਨੇ ਜਾ ਕੇ ਪਾਠੀ ਨਾਲ ਬਦਤਮੀਜ਼ੀ ਕੀਤੀ, ਗਾਲੀ ਗਲੋਚ ਕੀਤਾ, ਤੇ ਅਸੀਂ ਉਹ CCTV ਕੈਮਰੇ ਦੀ ਜੋ ਸਾਨੂੰ ਪਾਠੀ ਨੇ ਦੱਸਿਆ ਵੀਡੀਓ ਦੇਖੀ, ਫਿਰ ਅਸੀਂ ਪਰਿਵਾਰ ਨੂੰ ਸੱਦ ਕੇ ਬੁਲਾ ਕੇ ਸਾਰਾ ਕੁਝ ਦਿਖਾਇਆ ਰਾਤ ਨੂੰ, ਤੇ ਸਵੇਰੇ ਇਹਨਾਂ ਨੇ ਆਉਣ ਤੋਂ ਵੀ ਪ੍ਰਜਾ ਦੇ ਵਿੱਚ ਮਨਾ ਕਰ ਦਿੱਤਾ। ਤੇ ਉਸ ਤੋਂ ਬਾਅਦ ਕੀ ਹੋਇਆ, ਇਹ ਸਾਡੇ ਕੋਲ 4 ਦਿਨ ਦਾ ਟਾਈਮ ਲੈ ਕੇ ਚਲੇ ਗਏ ਤੇ ਪਰ ਅੱਜ ਤੱਕ ਉਹਦਾ ਵੀ ਸਾਨੂੰ ਕੋਈ ਨਿਆਂ ਨਹੀਂ ਦਿੱਤਾ।
ਇੱਕ ਮਿੰਟ ਸਰ, ਇੱਕ ਮਿੰਟ। ਜਦੋਂ ਬੇਅਦਬੀ ਮੰਨ ਲੈਂਦੇ ਕਿ ਉਸ ਵੀਰ ਨੇ ਬੇਅਦਬੀ ਕਰ ਦਿੱਤੀ, ਤੁਹਾਡੇ ਕੋਲੋਂ ਮਾਫੀ ਮੰਗੀ ਇਸ ਪਰਿਵਾਰ ਨੇ, ਔਰ ਇੱਕ ਬੀਬੀ ਹੋਰ ਆ ਜਿਨ੍ਹਾਂ ਨੇ ਤੁਹਾਡੇ ਪੈਰਾਂ ਨੂੰ ਹੱਥ ਵੀ ਲਾਇਆ, ਕਹਿੰਦੇ ਚੁੰਨੀਆਂ ਵੀ ਤੁਹਾਡੇ ਰੱਖੀਆਂ।
ਨਹੀਂ ਨਹੀਂ ਜੀ, ਇਹ
ਇਸ ਪਰਿਵਾਰ ਨੇ ਜਿਨ੍ਹਾਂ ਨੇ ਬੇਅਦਬੀ ਕੀਤੀ।
ਸਿਰਫ ਇਹ ਨਾ, ਨਹੀਂ ਸਰ, ਜਦੋਂ ਨਾ ਇਕੱਠੇ ਹੋਏ ਸੀ ਨਾ ਉੱਥੇ, ਪਹਿਲਾਂ ਤਾਂ ਇਹਨਾਂ ਨੇ ਗੁਰੂ ਘਰ ਆਣਾ ਹੀ ਮਨਾ ਕਰ ਦਿੱਤਾ। ਮੈਨੂੰ ਕਹਿੰਦੇ ਸੀਗੇ ਵੀ ਗੁਰੂ ਘਰ ਅਸੀਂ ਨਹੀਂ ਆਣਾ, ਤੁਸੀਂ ਜਿੱਦਾਂ ਕਰਨੀ ਕਰ ਲਓ। ਫਿਰ ਸਾਡੇ ਨਾ ਇਹਨਾਂ ਦੇ ਪਰਿਵਾਰ ਨੂੰ ਅਸੀਂ ਰਿਕੁਐਸਟ ਕੀਤੀ ਵੀ ਆਣ ਕੇ ਆਪਣਾ ਉਹ ਸਪਸ਼ਟੀਕਰਨ ਤੇ ਕਰੋ ਵੀ ਅਸੀਂ ਵੀ ਫਿਰ ਸਮਾਜ ਨੂੰ ਕੁਝ ਦੱਸਣ ਵਾਲੇ ਹੋਵਾਂਗੇ ਵੀ ਉਦਣ ਅਸਲ 'ਚ ਉਹਦੇ ਮਨ 'ਚ ਗੱਲ ਕੀ ਸੀ ਜਾਂ ਆਪਣੀ ਗਲਤੀ ਫੀਲ ਕਰਦਾ ਕਿ ਨਹੀਂ ਕਰਦਾ। ਇਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਮੈਰਿਜ ਸੀ, ਇਹ ਉਹਦਾ ਬਹਾਨਾ ਲਾ ਕੇ 4 ਦਿਨ ਦਾ ਟਾਈਮ ਲੈ ਕੇ ਚਲੇ ਗਏ ਤਾਂ ਅੱਜ ਤਕਰੀਬਨ 3-4 ਸਾਲ ਹੀ ਹੋ ਗਏ, ਵਾਪਸ ਨਹੀਂ ਆਏ ਮੁੜ।
ਅੱਛਾ ਜੀ।
ਉਸ ਗੱਲ ਤੇ।
ਅੱਛਾ ਜੀ।
ਹਾਂਜੀ।
ਪਰ ਨਹੀਂ, ਇੱਥੇ ਇਹਨਾਂ ਦੇ ਨਾਲ ਇੱਕ ਗਵਾਹੀ ਬੀਬੀ ਦੇ ਰਹੀ ਆ, ਉਹ ਕਹਿੰਦੀ ਵੀ ਮੈਂ ਵੀ ਨਾਲ ਸੀਗੀ, ਵੀ ਅਸੀਂ ਜਿਹੜਾ ਮਾਫੀ ਮੰਗੀ ਆ, ਮੈਂ ਖੁਦ ਨਾਲ ਹੋ ਕੇ ਮਾਫੀ ਮੰਗੀ ਆ।
ਨਹੀਂ, ਜੇ ਮਾਫੀ ਮੰਗੀ ਸਰ ਇਹਨਾਂ ਨੇ ਟਾਈਮ ਕਦ ਪੁੱਛੋ ਇਹਨਾਂ ਨੂੰ, ਤੂੰ ਸਮਾਂ ਲਿਆ ਸੀ ਤੁਸੀਂ ਵੀ ਸਾਡੇ ਮੈਰਿਜ ਅਸੀਂ ਉਸ ਤੋਂ ਬਾਅਦ ਗੱਲ ਕਰਾਂਗੇ।
ਤੁਹਾਡੇ ਕੋਲ ਜਿੱਦਾਂ ਸਾਰੀਆਂ ਵੀਡੀਓਗ੍ਰਾਫੀ ਹੁੰਦੀਆਂ, ਇਹਨਾਂ ਦੀ ਕੋਈ ਵੀਡੀਓਗ੍ਰਾਫੀ ਹੈ ਕਿ ਇਹ ਮੰਦਿਰ 'ਚ ਆਏ ਆ?
ਮੰਦਰ ਆਏ ਆ, ਬੈਠੇ ਆ ਜੀ।
ਤੁਸੀਂ ਮੰਦਿਰ 'ਚ ਗਏ ਸੀ?
ਹਾਂਜੀ, ਮੈਂ ਪੈਰਾਂ
ਸਾਰੇ ਬੈਠੇ, ਹਾਂਜੀ, ਸਾਰੇ ਬੈਠੇ ਨੇ। ਪੈਰਾਂ 'ਚ ਕੋਈ ਚੁੰਨੀ ਨਹੀਂ ਰੱਖੀ ਗਈ ਜੀ, ਉਹ ਤਾਂ ਐਵੇਂ ਕਹੀ ਜਾਂਦੇ। ਹੁਣ ਸਾਰੇ ਉੱਥੇ ਪੰਚਾਇਤ ਵੀ ਆਪਣੇ ਜਿਹੜੇ ਐਸਸੀ ਮੈਂਬਰ ਉਹ ਵੀ ਸੀਗੇ, ਕੁਛ ਬਾਕੀ ਸਾਰੇ ਜਿੰਨੇ ਵੀ ਸਮਾਜ ਦੇ
ਕਮੇਟੀ ਸੀਗੀ, ਪੰਚਾਇਤ ਮੈਂਬਰ ਸੀਗੇ ਆਪਣੇ, ਤੇ ਇਹ ਵੀ ਪਰਿਵਾਰ, ਇਹ ਕਹਿੰਦੇ ਸਾਰਾ ਪਰਿਵਾਰ ਆਇਆ ਸੀਗਾ ਜੀ।
ਹਾਂਜੀ, ਪਰ ਇਹਨਾਂ ਨੇ ਸਮਾਂ ਲਿਆ ਸੀਗਾ ਜੀ, ਕਹਿੰਦੇ ਸਾਡੇ ਘਰੇ ਮੈਰਿਜ ਆ, ਲੜਕੀ ਦੀ ਮੈਰਿਜ ਸੀ ਇਹਨਾਂ ਨੇ, ਤੇ ਕਹਿੰਦੇ ਸੀ 4 ਦਿਨ ਬਾਅਦ ਮੈਰਿਜ ਆ, ਆਪਾਂ ਉਸ ਤੋਂ ਬਾਅਦ ਆਪਾਂ ਜਿੱਦਾਂ ਤੁਸੀਂ ਕਹੋਗੇ ਆਪਾਂ ਨਿਆਂ ਦੇਵਾਂਗੇ।
ਜੀ।
ਪਰ ਉਸ ਤੋਂ ਬਾਅਦ ਕੋਈ ਨਿਆਂ ਨਹੀਂ ਦਿੱਤਾ ਗਿਆ।
ਨਹੀਂ, ਪਰ ਇਹਨਾਂ ਨੇ ਜੇ ਮਾਫੀ ਮੰਗ ਲਈ ਸੀ, ਫਿਰ ਤੁਸੀਂ ਕਾਨੂੰਨੀ ਕਾਰਵਾਈ ਕਿਉਂ ਕੀਤੀ? ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਕਿ ਮਾਫੀ ਨਹੀਂ ਮੰਗੀ?
ਮਾਫੀ ਨਹੀਂ ਮੰਗੀ ਗਈ, ਇਹਨਾਂ ਨੇ ਸਮਾਂ ਲਿਆ ਸੀਗਾ ਵੀ ਸਾਨੂੰ ਨਾ ਸਮਾਂ ਦਿੱਤਾ ਜਾਵੇ ਵੀ ਅਸੀਂ ਆਪਣੇ ਮੈਰਿਜ ਤੋਂ ਬਾਅਦ ਇਹ ਗੱਲ ਤੇ ਆਪਾਂ ਵਿਚਾਰ ਕਰਾਂਗੇ।
ਇਹ ਜਿਹੜੀ ਘਟਨਾ ਹੈ ਮਹਾਰਾਜ ਜੀ, ਇਹ ਘਟਨਾ 2022 ਦੀ ਆ, 12ਵੇਂ ਮਹੀਨੇ ਦੀ ਘਟਨਾ ਆ।
ਹਾਂਜੀ।
ਰਾਜਾ ਮੁੰਡਾ ਸੀ ਜਿਹੜਾ ਸਪੀਕਰ ਬੰਦ ਕਰਵਾਉਣ ਤੁਹਾਡਾ ਆਇਆ ਸੀ।
ਹਾਂਜੀ ਹਾਂਜੀ, ਪਾਠ ਬੰਦ ਕਰਾਇਆ ਜੀ, ਸਪੀਕਰ ਨਹੀਂ ਬੰਦ ਕਰਾਇਆ।
ਹਾਂਜੀ, ਪਾਠ ਤੁਹਾਡੇ ਕੋਲ ਵੀਡੀਓ ਹੈਗੀ ਹੈ ਜੀ?
ਹੈਗੀ ਆ ਜੀ, ਹੈਗੀ ਆ ਜੀ, ਉਹਦੇ ਵਿੱਚ ਪਾਠ ਬੰਦ ਕਰਵਾ ਗਿਆ ਤੇ ਬਾਕੀ ਉਹ ਧਮਕੀ ਵੀ ਦੇ ਕੇ ਗਿਆ।
ਇਹ ਉਸ ਤੋਂ ਬਾਅਦ ਇਹ ਪਰਿਵਾਰ ਤੁਹਾਡੇ ਕੋਲ ਆਇਆ ਆ ਜਦੋਂ ਮਾਫੀ ਮੰਗਣ ਲਈ 4-5 ਦਿਨ ਬਾਅਦ, ਉਸ ਦੀ ਵੀਡੀਓ ਤੁਹਾਡੇ ਕੋਲ ਹੈ?
ਉਸ ਦਿਨ ਦੀ ਵੀਡੀਓ ਵੀ ਹੈ ਸਾਡੇ ਕੋਲ, ਜਿਹਦੇ ਵਿੱਚ ਚੁੰਨੀ ਨਹੀਂ ਰੱਖੀ ਕੋਈ ਵੀ, ਉਹ ਤਾਂ ਚਲੋ ਦੇਖੋ ਗੱਲਬਾਤ।
ਨਹੀਂ, ਪਰ ਜੀ ਨਹੀਂ, ਜੇ ਇਸ ਪਰਿਵਾਰ ਨੇ ਤੁਹਾਡੇ ਕੋਲ ਆਇਆ ਤਾਂ ਫਿਰ ਮਾਫੀ ਮੰਗਣ, ਉਹ ਪਰਿਵਾਰ ਕਹਿ ਰਿਹਾ ਅਸੀਂ ਮਾਫੀ ਮੰਗਣ ਆਏ ਆ, ਤੁਸੀਂ ਕਹਿ ਰਹੇ ਕਿ ਮਾਫੀ ਮੰਗੀ ਨਹੀਂ।
ਮੈਂ ਕਿਹਾ ਸਾਹਿਬ ਜੀ, ਮੈਂ ਵੀ ਗਵਾਹ ਆਪਣੇ ਖੜੇ ਕਰ ਦਿੰਦਾ ਵਾਂ, ਜਿੰਨੀ ਕਮੇਟੀ ਸੀ, ਇਹਨਾਂ ਨੇ ਸਮਾਂ ਲਿਆ ਸੀਗਾ ਵੀ ਸਾਡੀ ਮੈਰਿਜ ਲੰਘਾ ਦਿਓ, ਉਸ ਤੋਂ ਬਾਅਦ ਆਪਾਂ ਇਸ ਟੌਪਿਕ ਤੇ ਗੱਲ ਕਰਾਂਗੇ। ਉਸ ਤੋਂ ਬਾਅਦ ਇੱਕ ਹੁੰਦਾ ਇਹ ਆਂਦੇ ਨਹੀਂ ਹੈਗੇ। ਦੁਬਾਰਾ ਫਿਰ ਇਹਨਾਂ ਨੇ, ਇਹਨਾਂ ਦੇ ਇੱਕ ਪਰਿਵਾਰ ਦੇ ਮੈਂਬਰ ਨੇ ਸਰਪੰਚ ਦੇ ਕਹੇ ਤੇ ਚੱਲਦਾ ਸ਼ਾਮ ਦਾ ਪਾਠ ਬੰਦ ਕਰਾਇਆ, ਤੇ ਸਾਡੇ ਤੋਂ ਉਹਦੀ ਵੀ ਵੀਡੀਓ ਆ ਜਿਹਦੇ ਵਿੱਚ ਉਹ ਕਹਿੰਦਾ ਪਿਆ ਆ, ਸਰਪੰਚ ਨਾਲ ਕਾਲ ਤੇ ਗੱਲ ਕਰਦਾ ਪਿਆ, ਸਾਡੇ ਦਫ਼ਤਰ 'ਚ ਬੈਠਾ ਵੀ ਸਰਪੰਚ ਸਾਹਿਬ ਤੁਸੀਂ ਮੇਰੇ ਤੇ ਪ੍ਰੈਸ਼ਰ ਪਾਇਆ ਤੇ ਮੇਰੇ ਕੋਲ ਆਹ ਕੰਮ ਹੋ ਗਿਆ, ਤੇ ਪਰ ਸਾਰੀ ਕਮੇਟੀ ਤੇ ਸਮਾਜ ਦੇ ਬੰਦੇ ਉਸ ਗੱਲ ਦਾ ਜਿਹੜਾ ਵਾ ਵੀ ਉਹ ਇਤਰਾਜ਼ ਕਰ ਰਹੇ ਆ ਵੀ ਮੇਰੇ ਤੋਂ ਪਾਠ ਬੰਦ ਹੋ ਗਿਆ।
ਜੀ, ਜਿੱਧਰ ਤੁਸੀਂ ਆਪਣੇ ਗਵਾਹ ਖੜੇ ਕਰੋਗੇ ਮਹਾਰਾਜ, ਤੁਹਾਡੇ ਗਵਾਹਾਂ ਦੇ ਵੀ ਜਿਹੜਾ ਵਿਊ ਲਏ ਜਾਣਗੇ। ਔਰ ਮੈਂ 16 ਤਰੀਕ ਦੀ ਘਟਨਾ ਤੇ ਆਉਣਾ ਮਹਾਰਾਜ, ਗੌਰਵ ਜਿਹੜਾ ਵੀ ਸੀ, ਜਿਹੜਾ ਗੌਰਵ ਸੀਗਾ, ਗੌਰਵ ਨੇ 16 ਤਰੀਕ ਨੂੰ ਇੱਥੇ ਜਿਹੜਾ ਉਹ ਵੀ ਲੋਕ ਮੇਰੇ ਨਾਲ ਖੜੇ ਆ ਜਿਹੜੇ ਕਹਿ ਰਹੇ ਆ ਕਿ ਗੌਰਵ ਕਹਿੰਦਾ ਸੀ ਜਿਹਨੇ ਚਾਬੀਆਂ ਲੈਣੀਆਂ ਤਾਂ ਲੈ ਲਓ। ਇਹ ਗੌਰਵ ਨੇ ਲੜਾਈ ਸ਼ੁਰੂ ਕੀਤੀ ਆ ਜੀ।
ਨਹੀਂ ਨਹੀਂ ਜੀ, ਗੌਰਵ ਨੇ ਤਾਂ ਕੋਈ ਲੜਾਈ ਨਹੀਂ ਸ਼ੁਰੂ ਕੀਤੀ। ਲੜਾਈ ਹੈਗੀ ਆ ਜੀ ਸਾਡੀ ਪੰਚਾਇਤ ਨਾਲ, ਅਸੀਂ ਪਹਿਲਾਂ ਵੀ ਦੱਸ ਚੁੱਕੇ ਆ, ਸਾਡੀ ਲੜਾਈ ਪ੍ਰਸ਼ਾਸਨ ਨਾਲ ਤੇ ਪੰਚਾਇਤ ਨਾਲ ਆ। ਇਹ ਪਲੈਨਿੰਗ ਕਰਕੇ ਪੰਚਾਇਤ ਦੀ ਮਦਦ ਕਰ ਰਹੇ ਆ ਜੀ।
ਸਰ, ਮੇਰਾ ਜਿਹੜਾ ਸਵਾਲ ਹੈ,
ਗੌਰਵ ਦੀ ਲੜਾਈ ਸੀ, ਦੇਖੋ ਸਰ, ਜੇ ਗੌਰਵ ਦੀ ਲੜਾਈ
ਉਹ ਗਵਾਹ ਵੀਰ ਮੇਰੇ ਕੋਲ ਇੱਥੇ ਮੌਜੂਦ ਆ, ਉਹ ਕਹਿੰਦਾ ਸੀ ਕਿ ਗੌਰਵ ਨੇ ਮੈਨੂੰ ਇੱਥੇ ਸਾਨੂੰ ਵੰਗਾਰ ਕੇ ਗਿਆ, ਕਹਿੰਦਾ ਅਸੀਂ ਉਹਨੂੰ ਫਿਰ ਵੀ ਕਿਹਾ ਕਿ ਨਹੀਂ ਬਾਈ, ਸਾਡੀ ਤੁਹਾਡੇ ਨਾਲ ਕੋਈ ਗੱਲ ਨਹੀਂ ਗੀ ਵੀ ਤੁਸੀਂ ਚੱਲ ਜਾਓ। ਮੈਂ ਤਾਂ ਕਹਿੰਦਾ ਵੀ ਇੱਥੇ ਕੋਈ ਪ੍ਰੋਬਲਮ ਆਈ ਸੀ, ਅਸੀਂ ਮੰਦਿਰ ਦੀ ਗੱਲ ਕਰਦੇ ਸੀ ਕਿ ਮੰਦਿਰ ਹੁਣ ਵੀ ਖੁੱਲ੍ਹਾ ਹੋਣਾ ਚਾਹੀਦਾ। ਜਿਹੜਾ ਥੱਲੜਾ ਹਾਲ ਆ, ਹਾਲ ਤੁਸੀਂ ਕਾਹਤੋਂ ਬੰਦ ਰੱਖਦੇ? ਹਾਲ ਬੰਦ ਰੱਖਣ ਦਾ ਕੀ ਕਾਰਨ ਆ ਜੀ?
ਹਾਲ ਬੰਦ ਰੱਖਣ ਦਾ ਕਾਰਨ ਆ ਜੀ, ਆਪਣਾ ਪੰਚਾਇਤ ਨਾਲ 2021 ਤੋਂ ਲੈ ਕੇ ਹੁਣ ਕੇਸ ਚੱਲਦਾ ਵਾ, court case matter high court ਦੇ ਵਿੱਚ ਮੈਟਰ ਚਲੇ ਗਏ। ਜਦੋਂ ਪਹਿਲਾਂ ਤਾਂ ਅਸੀਂ ਕਦੇ ਭਾਂਡੇ ਵਾਲੇ ਕਮਰੇ ਨੂੰ ਵੀ ਨਹੀਂ ਜਿੰਦਾ ਲਾਇਆ ਸੀਗਾ, ਜਿੱਦਾਂ ਕੋਈ ਵਰਤਦਾ ਸੀਗਾ ਉੱਥੇ ਰੱਖ ਜਾਂਦਾ ਸੀਗਾ, ਕੋਈ ਰੋਕ ਟੋਕ ਨਹੀਂ ਸੀ ਕਿਸੇ ਦੀ। ਜਦੋਂ ਨਾ ਇਹਨਾਂ ਨੇ 10ਵੇਂ ਕੁ ਮਹੀਨੇ ਆਣ ਕੇ ਉੱਥੇ ਨਾ ਪੰਚਾਇਤ ਨਾਲ ਰਲ ਕੇ ਹਮਲਾ ਕਰ ਦਿੱਤਾ, ਤੇ ਤੁਸੀਂ ਵੇਖ ਲਿਓ ਜਾਂਦੇ ਹੋਏ ਉੱਥੇ ਕੌਲਾ ਵੀ ਟੁੱਟਿਆ ਹੋਇਆ ਤੇ ਗੇਟ ਦਾ ਇੱਕ ਪਾਸਾ ਝੁਕਿਆ ਹੋਇਆ ਥੱਲੇ ਨੂੰ, ਅਸੀਂ ਮਸੀਂ ਚੱਕ ਕੇ ਖੜਾ ਕੀਤਾ ਹੋਇਆ ਗੇਟ, ਜਿਹੜਾ ਵੱਡਾ ਗੇਟ ਆ। ਤੇ ਉਦਣ ਮਤਲਬ ਸਾਡਾ ਹਾਈ ਕੋਰਟ ਮੈਟਰ ਸੀਗਾ ਤੇ ਇਹਨਾਂ ਨੇ ਪੰਚਾਇਤ ਨਾਲ ਰਲ ਕੇ ਉੱਥੇ ਹਮਲਾ ਕਰ ਦਿੱਤਾ। ਉਸ ਤੋਂ ਬਾਅਦ ਕੀ ਹੁੰਦਾ ਆ?
ਵੀਰ ਜੀ, ਤੁਸੀਂ ਪੰਚਾਇਤ ਨਾਲ ਰਲ ਕੇ ਕਹਿ ਨਹੀਂ ਸਕਦੇ, ਗੱਲ ਗੌਰਵ ਤੋਂ ਸਟਾਰਟ ਹੋਈ ਆ। ਗੌਰਵ ਜਿਨ੍ਹਾਂ ਨੂੰ ਨਹੀਂ, ਮੈਂ ਤੁਹਾਡੇ ਨਾਲ 16 ਤਰੀਕ ਦੀ ਗੱਲ ਕਰ ਰਿਹਾ ਜੀ, 16 ਤੋਂ ਲੈ ਕੇ 18 ਦਿਨਾਂ, ਜਿਹੜੀ 16 ਤੋਂ 18 ਦੇ ਵਿੱਚ ਘਟਨਾ ਹੋਈ ਹੈ, ਮੈਂ ਉਹਦੀ ਗੱਲ ਕਰ ਰਿਹਾ।
ਨਹੀਂ, ਗੌਰਵ ਤੋਂ ਪਹਿਲਾਂ ਦੀ ਗੱਲ ਆ ਜੀ। ਤੁਸੀਂ ਨਾ ਮੈਨੂੰ ਪੁੱਛਿਆ ਸੀਗਾ ਵੀ ਮੰਦਰ ਲੌਕ ਕਿਉਂ ਕੀ, ਥੱਲੇ ਹਾਲ 'ਚ ਕਿਉਂ ਜਾਣ ਤੋਂ ਮਨਾ ਕੀਤਾ ਜਾ ਰਿਹਾ। ਉਹ ਮੈਂ ਕਿਹਾ ਤਾਂ ਵੀ ਹਾਈ ਕੋਰਟ 'ਚ ਮੈਟਰ ਆ, ਭਗਵਾਨ ਵਾਲਮੀਕੀ ਜੀ ਦੀ ਮੂਰਤੀ ਨਾਲ ਛੇੜਖਾਨੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇਸ ਕਰਕੇ ਅਸੀਂ ਉਹਦੀ ਪਾਰਟੀਸ਼ਨ ਕੀਤੀ ਸੀ ਵੀ ਜਿਹੜਾ ਜ਼ਿੰਮੇਵਾਰੀ ਇਹ ਸਾਰੇ ਥਾਂ ਦੀ ਜਿਹੜਾ ਚੱਕੂਗਾ ਤਾਂ ਉਹ ਫੰਕਸ਼ਨ ਕਰਾ ਲੂਗਾ, ਜਿਹੜਾ ਨਹੀਂ ਚੱਕੂਗਾ ਤਾਂ ਉਹਨਾਂ ਦੀ ਸ਼ਰਾਰਤੀ ਕੋਈ ਅਨਸਰ ਉੱਥੇ ਵੜੂਗਾ ਤੇ ਫਿਰ ਉਹ ਸਮਾਜ ਦਾ ਮਾਹੌਲ ਹੀ ਖਰਾਬ ਹੋਊਗਾ। ਇਸ ਕਰਕੇ ਜਿਹੜਾ ਮਹਾਰਾਜ ਜੀ ਦਾ ਜਿੱਥੇ ਪ੍ਰਕਾਸ਼ ਆ, ਉਹ 18 ਘੰਟੇ ਖੁੱਲਦਾ ਆ ਜੀ, ਸਿਰਫ ਰਾਤ ਨੂੰ ਲੌਕ ਕਰੀਦਾ।
ਜਿਹੜਾ ਆਕਾਸ਼ਦੀਪ ਆ, ਆਕਾਸ਼ਦੀਪ ਨੇ ਵੀ ਗਾਲਾਂ ਕੱਢੀਆਂ।
ਇਹ ਕਿਹਨੂੰ ਜੀ?
ਵੀਡੀਓ ਦੇ ਵਿੱਚ ਹੈ ਜੀ, ਵੀਡੀਓਗ੍ਰਾਫੀ ਹੈ ਇੱਥੇ ਸਾਡੇ ਕੋਲ।
ਅੱਛਾ ਜੀ।
ਜੀ।
ਸਰ, ਮੇਰੇ ਤੋਂ ਨਾ CCTV ਕੈਮਰੇ ਦੀ ਸਾਰੀ ਟੋਟਲ ਵੀਡੀਓ ਆ।
ਜੀ।
ਜਿਹਦੇ ਵਿੱਚ 16 ਤਰੀਕ ਨੂੰ ਪਹਿਲਾਂ ਤਾਂ ਗੈਰ ਕਾਨੂੰਨੀ ਢੰਗ ਨਾਲ ਸਾਨੂੰ ਅੰਦਰ ਲੌਕ ਕਰ ਦਿੱਤਾ ਜਾਂਦਾ ਤਾਂ ਪੂਰੀ ਗਾਲੀ ਗਲੋਚ ਕੀਤੀ ਜਾਂਦੀ ਆ।
ਅੱਛਾ ਜੀ।
ਫਿਰ ਮੈਂ SHO ਸਾਹਿਬ ਨੂੰ ਮੈਂ 112 ਤੇ ਕਾਲ ਕਰਦਾ ਆ ਤੇ SHO ਸਾਹਿਬ ਆਣ ਕੇ ਇਹਨਾਂ ਨੂੰ ਪਾਸੇ ਕਰਦੇ ਆ ਤੇ ਜਿਹੜੇ ਗੈਰ ਕਾਨੂੰਨੀ ਸਾਨੂੰ ਇਹਨਾਂ ਨੇ ਕੈਦ ਕੀਤੇ ਉਹ ਤੋਂ ਛਡਾਉਂਦੇ ਆ ਤੇ SHO ਦੇ ਜਾਣ ਤੋਂ ਬਾਅਦ ਫਿਰ ਮੈਨੂੰ ਜਿੰਦਾ ਲਾ ਦਿੱਤਾ ਜਾਂਦਾ ਆ।
ਅੱਛਾ ਜੀ।
ਠੀਕ ਆ, ਉਸ ਤੋਂ ਅਗਲੇ ਦਿਨ
ਤੁਹਾਨੂੰ ਜਿੰਦਾ ਲਾ ਦਿੱਤਾ ਜਾਂਦਾ? ਤੁਹਾਨੂੰ ਕੌਣ ਜਿੰਦਾ ਲਾਉਂਦਾ?
ਹਾਂਜੀ, ਸਾਨੂੰ ਇਹ ਜਿਹੜੀ ਵਿਰੋਧੀ ਧਿਰ ਦੀ ਤੁਸੀਂ ਗੱਲ ਕਰਦੇ ਨਾ, ਇਹਨਾਂ ਨੇ ਸਾਨੂੰ ਰਾਤ ਨੂੰ ਇਕੱਠ ਕਰਕੇ ਆਣ ਕੇ ਅੰਦਰ ਹੀ ਜਿੰਦਾ ਲਾਤਾ। ਕੁਝ ਸੰਗਤ ਆਈ ਸੀਗੀ ਮੱਥਾ ਟੇਕਣ, ਉਹ ਵੀ ਅੰਦਰ ਹੀ ਰਹਿ ਗਈ ਤੇ ਕੁਝ ਅਸੀਂ ਕਮੇਟੀ ਮੈਂਬਰ ਸੀਗੇ ਤੇ ਕੁਝ ਜਦੋਂ ਦਾ ਹੁਣ ਇਹ ਆਪਣੇ ਬਾਬਾ ਸਾਹਿਬ ਅੰਬੇਡਕਰ ਜੀ ਦੀਆਂ ਜਦੋਂ ਇਹ ਸਰੂਪ ਨਾਲ ਛੇੜਖਾਨੀ ਹੁੰਦੀ ਆ ਜਾਂ ਸਾਰੀਆਂ ਧਾਰਮਿਕ ਬੇਅਦਬੀਆਂ ਹੋਈਆਂ, ਉਦੋਂ ਦੇ ਅਸੀਂ ਇੱਕ ਦੋ ਜਣਿਆਂ ਨੂੰ ਇੱਥੇ ਜ਼ਿੰਮੇਵਾਰੀ ਪਾ ਕੇ ਛੱਡ ਕੇ ਜਾਂਦੇ ਆ ਵੀ ਤੁਸੀਂ ਡਿਊਟੀ ਦੇਣੀ।
ਜੀ, ਤੇ ਜਦੋਂ ਜਦੋਂ ਤੁਹਾਡੀ ਦੋਨੇ ਧਿਰਾਂ ਇਕੱਠੀਆਂ ਸੀ, ਤੁਸੀਂ ਇੱਕ ਸੀਗੇ, ਉਦੋਂ ਕਿੰਨੇ ਬੰਦਿਆਂ ਦੇ ਪਰਚੇ ਹੋਏ ਸੀ ਮੰਦਰ ਦੇ ਮਸਲੇ ਨੂੰ ਲੈ ਕੇ?
ਸਾਰਿਆਂ ਨੂੰ ਇਹਨਾਂ ਨੇ ਅੰਦਰ ਲੌਕ ਕਰਤਾ ਗਿਆ ਜੀ। ਮੰਦਰ ਦੇ ਮਸਲੇ ਨੂੰ ਲੈ ਕੇ ਜੀ 21 ਬੰਦਿਆਂ ਨੂੰ ਪਾਰਟੀ ਬਣਾਇਆ ਗਿਆ ਪੰਚਾਇਤ ਵੱਲੋਂ।
ਅੱਛਾ ਜੀ।
ਉਹਦੇ ਵਿੱਚ ਪੰਚਾਇਤ ਨੇ ਜਾਤੀ ਵਿਤਕਰਾ ਕੀਤਾ। ਮੈਂ ਅੱਜ ਵੀ ਇਹ ਗੱਲ ਕਹਿਣਾ ਵੀ ਸਾਡੀ ਸਮਾਜ ਨਾਲ ਕੋਈ ਲੜਾਈ ਨਹੀਂ, ਸਾਨੂੰ ਇਕੱਠੇ ਹੋ ਕੇ ਸੰਘਰਸ਼ ਕਰਨਾ ਚਾਹੀਦਾ। 21 ਬੰਦਿਆਂ ਦੇ ਵਿੱਚ ਉਹ ਪੰਚਾਇਤ ਮੈਂਬਰ ਵੀ ਸ਼ਾਮਲ ਸੀਗੇ ਜਿਹੜੇ ਉਸ ਟਾਈਮ ਦੇ SC ਮੌਜੂਦਾ ਪੰਚਾਇਤ ਮੈਂਬਰ ਸੀਗੇ।
ਜੀ।
ਤੇ ਪਰ ਜਿਹੜੇ ਜਨਰਲ ਜਿਹੜੀ ਪੰਚਾਇਤ ਨੇ ਪੂਰਾ ਧੱਕਾ ਕੀਤਾ ਜੀ, ਮਤਲਬ ਕਹਿੰਦੇ ਵੀ SC 1 ਦਾ ਪੂਰਾ ਘਾਣ ਕੀਤਾ ਉਹਨਾਂ ਨੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਅਸੀਂ ਕੇਸ ਦੇ ਵਿੱਚ ਝਗੜਨ ਦੀ ਜਾਂਦੇ ਆ ਨਾ, ਤੇ ਕੁਛ ਸਮਾਂ ਬੰਦੇ ਨਾਲ ਰਹਿੰਦੇ ਆ, ਉਸ ਤੋਂ ਬਾਅਦ ਕੱਲਾ ਕੱਲਾ ਕਰਕੇ ਉਹ ਮੰਦਰ ਦਾ ਹੀ ਵਿਰੋਧ ਕਰਨਾ ਸ਼ੁਰੂ ਕਰਤਾ ਜੀ।
ਮੰਦਰ ਹੁਣ ਇਸ ਟਾਈਮ ਮੌਜੂਦਾ ਕਿੰਨੇ ਬੰਦਿਆਂ ਤੇ ਕੇਸ ਚੱਲਦਾ?
ਮੌਜੂਦਾ ਜਿਹੜਾ ਨਾ ਉਹ ਸਾਡੇ ਪ੍ਰਬੰਧਕ ਕਮੇਟੀ ਨਾਲ ਹੀ ਚੱਲਦਾ, ਜਿਹੜੀ ਮੌਜੂਦਾ ਕਮੇਟੀ ਆ। ਜਿਹੜਾ ਉਸ ਟਾਈਮ ਉਹਨਾਂ ਨੇ ਕੀਤਾ ਸੀ ਨਾ, ਉਹਨੂੰ ਅਸੀਂ ਹਾਈ ਕੋਰਟ 'ਚ ਚੈਲੰਜ ਕਰ ਚੁੱਕੇ ਆ।
ਪੰਜ ਬੰਦਿਆਂ ਤੇ ਕੇਸ ਚੱਲਦਾ, ਜਿਨ੍ਹਾਂ ਵਿੱਚੋਂ ਇੱਕ ਤੁਸੀਂ ਹੋ, ਇੱਕ ਹਰਜਿੰਦਰ ਆ, ਬੂਟਾ ਸਿੰਘ ਆ, ਪਰਮਜੀਤ ਸਿੰਘ ਆ, ਧਰਮਪਾਲ ਹੈ ਜੀ।
ਉਹ ਦੁਕਾਨਾਂ ਦਾ ਕੇਸ ਹੈ ਜੀ।
ਅੱਛਾ ਜੀ।
ਉਹ ਦੁਕਾਨਾਂ ਦਾ ਕੇਸ ਹੈ, ਯਾਨੀ ਕਿ ਇਹ ਦੋ ਸੈਸ਼ਨ ਕੋਰਟ 'ਚ ਹੈ ਜੀ ਕੇਸ ਚੱਲਦੇ।
ਜੀ।
ਇੱਕ ਹਾਈ ਕੋਰਟ ਜਿਹੜਾ ਵਾ, ਉਹਦੇ ਵਿੱਚ ਵੀ ਅਸੀਂ ਕਮੇਟੀ ਨੇ ਚੈਲੰਜ ਕੀਤਾ ਉਹਨਾਂ ਨੂੰ, ਜਿਹੜਾ ਇਹਨਾਂ ਨੇ ਹਾਈ ਕੋਰਟ ਰਿਟ ਪਾਈ ਆ।
ਜੀ।
ਤੇ ਇੱਕ ਕੇਸ ਸਾਡਾ ਚੱਲਦਾ ਜੀ ਜੁਆਇੰਟ ਡਾਇਰੈਕਟਰ ਸਾਹਿਬ ਤੇ ਚੱਲਦਾ, ਉਹ ਵੀ ਅਸੀਂ ਕਮੇਟੀ ਵੱਲੋਂ ਕੀਤਾ ਹੋਇਆ, ਉਹਦੇ 'ਚ ਜਵਾਬ ਦਿੰਦੇ ਆ ਪੰਚਾਇਤ ਨੂੰ।
ਤਾਂ 23 ਤਰੀਕ ਨੂੰ ਜੀ, ਤੁਹਾਡੇ ਨਾਲ 23 ਤਰੀਕ ਨੂੰ ਜਦੋਂ ਇੱਥੇ ਸਾਂਝੀ ਮੀਟਿੰਗ ਹੋਈ ਮੰਦਿਰ ਦੇ ਵਿੱਚ, ਸੰਤ ਗੁਰਦਾਸ ਨਾਥ ਮਹਾਰਾਜ ਜੀ ਵੀ ਆਏ, ਪ੍ਰਸ਼ਾਸਨ ਵੀ ਆਇਆ, ਆਸ-ਪਾਸ ਦੇ ਲੀਡਰ ਵੀ ਆਏ। 23 ਤਰੀਕ ਨੂੰ ਜਿਹੜੀ ਗੱਲ ਹੋਈ ਸੀਗੀ ਕਿ ਸਾਂਝੀ ਮੀਟਿੰਗ ਬਣੂ, ਕਮੇਟੀ ਬਣੂਗੀ, ਕੀ ਉਸ ਸਮੇਂ ਕੀ ਫੈਸਲਾ ਹੋਇਆ? ਵਿਰੋਧੀ ਧਿਰ, ਜਿਹੜੀ ਤੁਹਾਡੀ ਵਿਰੋਧੀ ਧਿਰ ਆ, ਉਹ ਕਹਿ ਰਿਹਾ ਕਿ ਗਗਨ ਨਹੀਂ ਮੰਨ ਰਿਹਾ ਸੀ, ਗਗਨ ਕਹਿ ਰਿਹਾ ਕੇਸਾਂ ਦੀ ਗੱਲ ਕਰ ਰਿਹਾ ਸੀ। ਜੇ ਤੁਸੀਂ ਕੇਸ ਲੜਦੇ ਹੋ, ਤੁਸੀਂ ਮੰਦਰ ਦੀ ਲੜ ਰਹੇ ਹੋ, ਉਹ ਗੱਲ ਵੱਖਰੀ ਆ, ਪਰ ਜਦੋਂ ਗੱਲ ਪਿੰਡ ਦੀ ਕਮੇਟੀ ਦੀ ਗੱਲ ਆਉਂਦੀ ਆ, ਫਿਰ ਉੱਥੇ ਤੁਸੀਂ ਜਿਹੜੀ ਗੱਲ ਨੂੰ ਕਿਉਂ ਨਹੀਂ ਐਗਰੀ ਕਰ ਰਹੇ?
ਸਰ, ਪਹਿਲੇ ਨੰਬਰ ਤੇ ਤਾਂ ਮੈਂ ਤੁਹਾਨੂੰ ਦੱਸਦਾ, ਜਦੋਂ 2021 ਚ ਕੇਸ ਸਟਾਰਟ ਹੀ ਹੋਇਆ ਸੀ ਨਾ, ਉਦੋਂ ਜਿਹੜੇ ਕਾਮਰੇਡ ਸੀ ਨਾ, ਜਿਹੜੇ ਹੁਣ ਮੁੱਦਾ ਚੱਕ ਰਹੇ ਆ, ਜਿਹਦੇ ਵਿੱਚ ਇੱਕ ਜੀਤੀ ਆ ਮੁੰਡਾ ਜਿਹੜਾ ਬੁਲਾਰਾ ਆ ਇਹਨਾਂ ਦਾ, ਉਹ ਸਾਨੂੰ ਆਣ ਕੇ ਕਹਿ ਗਿਆ ਸੀ ਵੀ ਅਸੀਂ ਧਰਮ ਲਈ ਲੜਾਈ ਨਹੀਂ ਲੜ ਸਕਦੇ, ਤੁਸੀਂ ਮੂਰਤੀ ਚੱਕ ਲਓ, ਅਸੀਂ ਜੱਟਾਂ ਦੇ ਨਾਲ ਆ ਤੇ ਸਾਡੀਆਂ ਜਥੇਬੰਦੀਆਂ ਚੱਲਦੀਆਂ।
ਅੱਛਾ ਜੀ।
ਸੈਕਿੰਡ ਦੇ ਵਿੱਚ ਜਦੋਂ ਕੁਝ ਬੰਦੇ 2022 ਦੇ ਵਿੱਚ ਆਣ ਕੇ ਪਾਸੇ ਹੁੰਦੇ ਵੀ ਅਸੀਂ ਜ਼ਿਮੀਂਦਾਰਾਂ ਨਹੀਂ ਝਗੜ ਸਕਦੇ। ਉਸ ਤੋਂ ਬਾਅਦ ਜਿਹੜੇ ਸਾਡੇ ਐਸਸੀ ਮੈਂਬਰ ਸੀਗੇ, ਜਦੋਂ ਪੰਚਾਇਤ ਨੇ ਤੇ ਖਾਲਿਆਂ ਦੇ ਉੱਤੇ ਕਬਜ਼ਾ ਕੀਤਾ ਸੀ 2022 ਚ ਆਣ ਕੇ, ਤੇ ਮੈਂ ਕਹਿੰਦਾ ਸੀ ਵੀ ਹੁਣ ਆਪਣੀ ਵੀ ਵਾਰੀ ਆ, ਆਪਾਂ ਕ੍ਰਾਸ ਕਰੀਏ ਮੰਦਰ ਵਾਲੇ ਕੇਸ ਨੂੰ, ਵੀ ਆਪਾਂ ਉਹਨਾਂ ਤੇ ਦਰਖਾਸਤ ਦੇ ਕੇ ਇੱਕ ਪੰਚਾਇਤ ਮੈਂਬਰਾਂ ਵੱਲੋਂ ਸਾਂਝੀ ਦਰਖਾਸਤ BDO ਸਾਹਿਬ ਦੇ ਦਈਏ, ਤੇ ਉਹਦੇ ਵਿੱਚ ਸਾਡੇ ਐਸਸੀ ਮੈਂਬਰ ਵੀ ਮੁੱਕਰ ਗਏ ਸੀਗੇ ਵੀ ਇਹ ਲੜਾਈ ਅਸੀਂ ਨਹੀਂ ਤੇਰੇ ਨਾਲ ਰਲਣੀ, ਅਸੀਂ ਜੱਟਾਂ ਨਾਲ ਵੈਰ ਨਹੀਂ ਪਾਉਣੇ, ਤੂੰ ਇਕੱਲਾ ਲੜ ਲਾ। ਅੱਛਾ ਜੀ। ਤੇ ਅਸੀਂ ਉਦੋਂ ਫਿਰ ਕਮੇਟੀ ਬਣਾ ਕੇ ਇਕੱਲਿਆਂ ਨੇ ਕੇਸ ਕੀਤੇ, ਠੀਕ ਹੈ ਜੀ। ਉਸ ਤੋਂ ਬਾਅਦ ਨਾ ਸਾਨੂੰ ਕਿਸੇ ਨੇ ਕੋਈ ਉਗਰਾਹੀ ਦਿੱਤੀ ਤੇ ਕੇਸ ਝਗੜਨ ਲਈ, ਨਾ ਕੋਈ ਖਰਚਾ ਦਿੱਤਾ। ਚਲੋ ਉਹ ਤਾਂ ਚਲੋ ਸਾਡੀ ਹਿੰਮਤ ਸੀ, ਅਸੀਂ ਝਗੜੀ ਗਏ, ਆਪਾਂ ਕਿਸੇ ਨੂੰ ਦੋਸ਼ ਨਹੀਂ ਦਿੰਦੇ, ਹੈ ਨਾ।
ਪਰ ਜਦੋਂ ਸਭ ਤੋਂ ਪਹਿਲਾਂ ਕੇਸ ਲੜੇ ਸੀ ਨਾ, ਤੁਹਾਨੂੰ 85,000 ਰੁਪਇਆ ਕਮੇਟੀ ਵੱਲੋਂ ਦਿੱਤਾ ਗਿਆ ਸੀ। ਤੁਸੀਂ ਕਹਿ ਰਹੇ ਕਿ ਮੈਨੂੰ ਕੋਈ ਪੈਸਾ ਨਹੀਂ ਦਿੱਤਾ।
ਨਹੀਂ, ਉਹਦੇ ਵਿੱਚ ਮੇਰੇ ਮੌਜੂਦਾ ਕਮੇਟੀ ਮੈਂਬਰ ਸ਼ਾਮਲ ਆ। ਦੇਖੋ ਜੀ, ਉਹ
ਕਮੇਟੀ ਇੱਥੇ ਵੀ ਜਿਨ੍ਹਾਂ ਨੇ, ਜਿਹੜਾ ਪੁਰਾਣਾ ਕੈਸ਼ੀਅਰ ਆ ਨਾ, ਜਿਹੜੀ ਤੁਹਾਡੀ ਇਸ ਤੋਂ ਪਹਿਲਾਂ ਕਮੇਟੀ ਸੀ ਸਰ, ਉਹ ਬੰਦਾ ਖੁਦ ਗਵਾਹੀ ਦੇ ਰਿਹਾ, ਕਹਿੰਦਾ ਕਿ ਮੈਂ 85,000 ਰੁਪਇਆ ਜਿਹੜਾ ਕੈਸ਼ੀਅਰ ਆ, ਜਦੋਂ ਪਤਾ ਲੱਗ ਗਿਆ ਵੀ ਜਦੋਂ ਤੁਹਾਡਾ ਪੰਚਾਇਤ ਦੇ ਨਾਲ ਸਰ ਕੇਸ ਲੱਗਾ ਨਾ, ਉਦੋਂ ਇਹ ਪੈਸੇ ਤੁਹਾਨੂੰ ਦਿੱਤੇ ਗਏ।
ਮੈਂ ਕਿਹਾ ਉਹ ਨਾ ਆਪਣੇ ਅਕਾਊਂਟ ਦੀ ਸਟੇਟਮੈਂਟ ਕਢਾਉਣ ਪਹਿਲਾਂ।
ਉਹ ਕਹਿੰਦੇ ਕੋਈ ਅਸੀਂ ਇੱਦਾਂ ਹੱਥ ਨਾਲ ਹੀ ਦਿੱਤੇ, ਕੈਸ਼ ਦਿੱਤੇ।
ਨਹੀਂ, ਨਹੀਂ, ਉਹ ਕੈਸ਼ ਤਾਂ ਉਹਦੇ ਅਕਾਊਂਟ ਚੋਂ ਕਢਾਇਆ ਹੋਊਗਾ ਨਾ ਕਮੇਟੀ ਵਾਲੇ।
ਜੀ।
ਕਮੇਟੀ ਦਾ ਸਟੇਟਮੈਂਟ ਵੇਖਣ ਵੀ ਕਿਹਨਾਂ ਦਿਨਾਂ ਦੇ ਵਿੱਚ ਉਹ ਕੇਸ ਝਗੜਦੇ ਸੀ ਅਸੀਂ, ਤੇ ਉਸ ਟਾਈਮ ਕਮੇਟੀ ਵਿੱਚ ਉਸ ਟਾਈਮ ਬੈਲੈਂਸ ਹੈਗਾ ਸੀ ਕਿ ਨਹੀਂ ਹੈਗਾ ਸੀ ਇਹਨਾਂ ਨੂੰ। ਤੇ 1.5 ਸਾਲ ਬਾਅਦ ਉਹ ਕਮੇਟੀ ਦਾ ਗੱਲ ਚੱਲੀ ਸੀ ਵੀ ਇਹਨਾਂ ਕੋਲ ਫੰਡ ਵੀ ਪਿਆ ਵਾ।
ਜੀ।
ਪੁਰਾਣੀ ਕਮੇਟੀ ਕੋਲ, ਠੀਕ ਆ। ਉਸ ਤੋਂ ਬਾਅਦ ਇਹਨਾਂ ਨੇ ਉਹ ਵੀ ਕਿਉਂ ਇਹ ਗੱਲ ਸ਼ੋਰ ਹੋਈ ਸੀ, ਇਹਨਾਂ ਨੇ ਸਾਡੀ ਕਮੇਟੀ ਨੂੰ ਇਹਨਾਂ ਨੇ ਅਥਾਰਟੀ ਦੇ ਦਿੱਤੀ ਸੀ, ਸਭ ਕੁਝ ਲਿਖਤੀ ਪੜ੍ਹਤੀ ਹੋ ਗਿਆ। ਇਹਨਾਂ ਨੇ ਚੋਰੀ ਗੱਲਾ ਖੋਲ੍ਹਿਆ ਜੀ ਮੇਰੇ ਤੋਂ।
ਅੱਛਾ ਜੀ।
ਮੈਂ ਕੇਸ ਦੇ ਸਿਲਸਿਲੇ 'ਚ ਕਿਤੇ ਗਿਆ ਹੋਇਆ ਸੀਗਾ, ਤੇ ਜਿਹੜੀ ਪੁਰਾਣੀ ਕਮੇਟੀ ਨੇ ਚੋਰੀ ਗੱਲਾ ਖੋਲ੍ਹਿਆ ਤੇ ਮੈਨੂੰ 10 ਦਿਨ ਬਾਅਦ ਇਹ ਗੱਲ ਪਤਾ ਲੱਗੀ ਵੀ ਕਮੇਟੀ ਨੇ, ਮਤਲਬ ਉਹਨਾਂ ਕੋਲ ਸਿਰਫ ਗੱਲੇ ਦੀ ਚਾਬੀ ਸੀ ਉਹਨਾਂ ਦੇ ਕੋਲ, ਉਹਨਾਂ ਨੇ ਮੇਰੇ ਤੋਂ ਚੋਰੀ ਗੱਲਾ ਖੋਲ੍ਹਿਆ ਤੇ ਉਹ ਉਹਨਾਂ ਨੇ ਕਿਤੇ ਪੈਸੇ ਪਾ ਕੇ ਵਿੱਚੋਂ ਪੂਰੇ ਕੀਤੇ ਹੋਣਗੇ ਤੇ ਮੈਂ ਕਹਿ ਨਹੀਂ ਸਕਦਾ।
ਜੀ। ਪਰ ਜਦੋਂ
ਹਾਂਜੀ, ਇਹ ਵੀ ਗੱਲ ਚੱਲੀ ਸੀ, ਅਸੀਂ ਫਿਰ ਗੱਲ ਹੀ ਛੱਡ ਦਿੱਤੀ, ਕਿਹਾ ਚਲੋ ਸਮਾਜ ਦੀ ਗੱਲ ਆ।
ਪਾਵਨ ਵਾਲਮੀਕੀ ਤੀਰਥ ਤੇ ਮੀਟਿੰਗ ਹੋਈ ਆ, ਇੱਥੇ ਦੇ ਜਿਹੜੇ ਤੁਹਾਡੀ ਵਿਰੋਧੀ ਧਿਰ ਆ, ਇਹ ਬੰਦੇ ਕਹਿ ਰਹੇ ਆ, ਰੋਨੀ ਗਿੱਲ ਭਾਜੀ ਹੁਣੀ ਖੁਦ ਕਹਿ ਰਹੇ ਆ ਕਿ ਸਾਡੇ ਨਾਲ ਮਿਸਬਿਹੇਵ ਕੀਤਾ ਮਹਾਰਾਜ ਜੀ ਹੁਣਾਂ ਨੇ। ਕੀ ਇਹ ਗੱਲ ਸੱਚ ਆ? ਕਿੱਥੇ ਤੱਕ ਸੱਚ ਆ? ਤੁਸੀਂ ਉਸ ਟਾਈਮ ਮੌਜੂਦ ਸੀ ਉੱਥੇ?
ਸਰ, ਮੈਂ ਮੌਜੂਦ ਸੀ ਉਸ ਟਾਈਮ? ਨਹੀਂ, ਉਸ ਟਾਈਮ ਮੌਜੂਦ ਨਹੀਂ ਸੀਗਾ, ਅਸੀਂ ਪਹਿਲਾਂ ਉੱਥੇ ਬੈਠੇ ਸੀਗੇ। ਦੇਖੋ ਜੀ, ਜਦੋਂ ਨਾ 23 ਤਰੀਕ ਨੂੰ ਇੱਥੇ ਗੱਲ ਹੋ ਜਾਂਦੀ ਆ ਵੀ ਚਲੋ ਮਹਾਰਾਜ ਜੀ ਨੇ ਸਾਨੂੰ ਪਹਿਲਾਂ ਵੀ ਇਹ ਗੱਲ ਕਹੀ ਸੀ, ਜਦੋਂ ਪਹਿਲੋਂ ਅਸੀਂ ਇਕੱਲੇ ਸੰਘਰਸ਼ ਲੜਦੇ ਸੀਗੇ ਤੇ ਪੰਚਾਇਤ ਨਾਲ, ਤੇ ਇਹਨਾਂ ਨੇ ਜਦੋਂ ਆਹ ਧਾਰਮਿਕ ਬੇਅਦਬੀਆਂ ਕਰਕੇ ਸਾਨੂੰ ਝੂਠੇ ਕੇਸਾਂ 'ਚ ਫਸਾਉਣਾ ਸ਼ੁਰੂ ਕਰ ਦਿੱਤਾ।
ਜੀ।
ਤੇ ਮਹਾਰਾਜ ਜੀ ਕੋਲ ਜਦੋਂ ਅਸੀਂ ਗਏ ਸੀ ਨਾ, ਪਹਿਲਾਂ ਗਏ ਸੀ ਪਿਛਲੇ ਸਾਲ, ਤਾਂ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਤੁਸੀਂ ਸਮਾਜ ਨੇ ਆਪਸ ਵਿੱਚ ਨਹੀਂ ਲੜਨਾ, ਆਪਾਂ ਲੜਨਾ ਉਹਨਾਂ ਨਾਲ ਜਿਨ੍ਹਾਂ ਕੋਲ ਮੰਦਿਰ ਦੀ ਰਜਿਸਟਰੀ ਆ, ਯਾਨੀ ਕਿ ਪੰਚਾਇਤ ਨਾਲ। ਤੇ ਉਦੋਂ ਇਹਨਾਂ ਨੂੰ ਮਹਾਰਾਜ ਜੀ ਨੇ ਇਹ ਗੱਲ ਕਹੀ ਸੀ ਵੀ ਤੁਹਾਡੇ ਨਾਲ ਕੋਈ ਲੜਾਈ ਨਹੀਂ ਹੈਗੀ ਉਹਨਾਂ ਦੀ, ਤੁਸੀਂ ਉਹਨਾਂ ਨਾਲ ਜਾ ਕੇ ਧਰਨਿਆਂ 'ਚ ਸਾਥ ਦੇਵੋ, ਤਾਂ ਆਪਾਂ ਪੰਚਾਇਤ ਨਾਲ ਰਲ ਕੇ, ਆਪਾਂ ਆਪਸ ਵਿੱਚ ਰਲ ਕੇ ਆਪਾਂ ਪੰਚਾਇਤ ਦੇ ਕੋਲੋਂ ਜਿੱਤੀਏ ਕੇਸ।
ਜੀ।
ਤੇ ਉਸ ਟਾਈਮ ਇਹਨਾਂ ਨੇ ਸਾਥ ਨਹੀਂ ਦਿੱਤਾ। ਤੇ ਜਿੱਦਣ 23 ਤਰੀਕ ਦੀ ਘਟਨਾ ਆ ਨਾ, ਮਹਾਰਾਜ ਜੀ ਨੇ ਉਦਣ ਵੀ ਇਹ ਗੱਲ ਕਹੀ ਸੀ ਵੀ ਚਲੋ ਕੋਈ ਗੱਲ ਨਹੀਂ, ਵੀ ਜਿਹੜੇ ਕੇਸ ਆ ਉਹ ਆਪਾਂ ਜਿੱਦਾਂ ਵੀ ਹੋਊਗਾ ਕਰ ਲਾਂਗੇ। ਕਹਿੰਦੇ ਪੰਚਾਇਤ ਸਾਡੇ ਹੱਕ 'ਚ ਆ, ਅਸੀਂ ਜਿੱਦਾਂ ਪੰਚਾਇਤ ਨੇ ਕਹਿ ਦਿੱਤਾ ਉਦਾਂ ਹੀ ਹੋ ਜਾਣੀ ਆ।
ਅੱਛਾ ਜੀ।
ਅੱਛਾ ਜੀ, ਜਿੱਤੇ ਤਰੀਕ ਰੱਖਤੀ ਜੀ 31। ਚਲੋ ਮਹਾਰਾਜ ਜੀ ਨੂੰ ਉਦਣ ਕੋਈ ਕੰਮ ਪੈ ਗਿਆ ਤਾਂ ਉਹਨਾਂ ਨੇ ਨਾ ਇੱਕ ਤਰੀਕ ਰੱਖ ਦਿੱਤੀ। ਤਾਂ ਉਸ ਦਿਨ ਇਹ ਗੱਲ ਦਾ ਫੈਸਲਾ ਹੋਇਆ ਸੀ ਅੰਦਰ ਬੈਠਿਆਂ ਵੀ ਜਿਨ੍ਹਾਂ ਨੇ ਗੁਰੂ ਘਰ ਹਮਲਾ ਕੀਤਾ ਉਹਦੀ ਗੱਲ ਆਪਾਂ ਬਾਅਦ ਚੋਂ ਕਰਾਂਗੇ, ਕਿਉਂਕਿ ਬੰਦੇ ਹਲੇ ਐਡਮਿਟ ਆ ਤੇ ਮੁੰਡੇ ਦਾ ਆਪਰੇਸ਼ਨ ਨਹੀਂ ਹੋਇਆ ਸੀਗਾ ਹਲੇ ਸੇਵਾਦਾਰ ਦਾ, ਜਿਨ੍ਹਾਂ ਦਾ ਅੰਗੂਠਾ ਕੱਟਿਆ ਗਿਆ ਸੀ, ਉਹਦੇ ਵਿੱਚ ਵੱਢਿਆ ਗਿਆ ਸੀ।
ਅੱਛਾ ਜੀ।
ਤੇ ਮਹਾਰਾਜ ਜੀ ਨੇ ਇਹ ਗੱਲ ਕਹੀ ਸੀ ਵੀ ਜਿਹੜੀ ਕਮੇਟੀ ਹੋਊਗੀ ਉਹ ਗੁਰੂ ਮਰਿਆਦਾ ਵਾਲੀ ਬਣਾਈ ਜਾਊਗੀ ਤੇ ਜਿਹੜੇ ਬੰਦੇ ਹੋਣਗੇ
ਇੱਕ ਸਵਾਲ ਹੈ, ਇੱਕ ਸਵਾਲ ਹੈ, ਤੁਸੀਂ ਕਹਿ ਰਹੇ ਅੰਗੂਠਾ ਕੱਟਿਆ ਗਿਆ, ਅੰਗੂਠਾ ਜਾਂ ਗੇਟ ਤਾਂ ਬੰਦ ਆ, ਬੰਦਾ ਅੰਦਰ ਹੈ, ਅੰਗੂਠਾ ਕਿਵੇਂ ਕੱਟਿਆ ਗਿਆ?
ਨਹੀਂ, ਗੇਟ ਬੰਦ ਨਹੀਂ ਗਾ ਜੀ,
ਗੇਟ ਬੰਦ ਹੈ ਜੀ, ਗੇਟ ਖੋਲ੍ਹ ਰਿਹਾ, ਬੰਦੇ ਇੱਥੇ ਗਵਾਹੀ ਦੇ ਰਹੇ, ਕਹਿੰਦੇ ਅਸੀਂ ਗੇਟ ਖੋਲ੍ਹਣ ਦੀ ਕੋਸ਼ਿਸ਼, ਬੰਦਿਆਂ ਨੂੰ ਸਮਝਾਇਆ, ਰੋਕਿਆ।
ਕੈਮਰੇ ਦੀ ਵੀਡੀਓ ਹੈ ਜੀ ਆਪਣੇ ਕੋਲ, CCTV ਕੈਮਰੇ ਦੀ ਵੀਡੀਓ ਜੀ ਆਪਣੇ ਕੋਲ, ਗੇਟ ਦਾ ਕੁੰਡਾ ਲੱਗਾ ਹੀ ਨਹੀਂ ਸੀਗਾ। ਜਦੋਂ ਉਹ ਗੇਟ ਲਾਉਣ ਦੀ ਕੋਸ਼ਿਸ਼ ਕਰਦੇ ਤੇ ਬਾਹਰ ਨੂੰ ਧੱਕਾ ਮਾਰਦੇ, ਉਹਦੇ ਵਿੱਚ ਦੀ ਵੇਲ ਪੈਂਦਾ ਸੀ ਤੇ ਉਹਦੇ ਵਿੱਚ ਦੀ ਹਮਲਾ ਕੀਤਾ ਜਾਂਦਾ ਜੀ। ਆਪਣੇ ਕੋਲ ਪੂਰੀ CCTV ਕੈਮਰੇ ਦੀ 8, 9, 16 ਕੈਮਰੇ ਦੀ
ਕਿਸ ਹਥਿਆਰ ਨਾਲ ਉਹਦਾ ਅੰਗੂਠਾ ਕੱਟਿਆ ਹੋਇਆ, ਤੁਹਾਨੂੰ ਪਤਾ ਇਸ ਗੱਲ ਦਾ? ਜੇ ਤੁਹਾਡੇ ਕੋਲ ਵੀਡੀਓਗ੍ਰਾਫੀ, ਕਿਸ ਹਥਿਆਰ ਨਾਲ ਅੰਗੂਠਾ ਕੱਟ ਹੋਇਆ, ਤੁਹਾਡੇ ਕੋਲ ਪਤਾ, ਕੋਈ ਪ੍ਰੂਫ ਹੈ?
ਹਾਂਜੀ, ਸਾਰੇ ਪ੍ਰੂਫ ਹੈ ਜੀ।
ਅੱਛਾ ਜੀ।
ਸਾਰੇ ਪ੍ਰੂਫ ਮੈਂ ਵੀਡੀਓ ਸ਼ੇਅਰ ਕਰ ਦੂੰਗਾ ਜੀ, ਸਾਰੇ ਪ੍ਰੂਫ ਹੈ ਜੀ ਸਾਡੇ ਕੋਲ। ਮੈਂ DVR ਜਿਹੜਾ ਉਹ ਸੇਵ ਕੀਤਾ ਹੋਇਆ ਅਸੀਂ ਹਾਰਡ ਡਿਸਕ ਆਪਣੀ, ਅਸੀਂ 12 ਤਰੀਕ ਵੱਲੋਂ ਲੈ ਕੇ 28 ਤਰੀਕ ਦੀ ਉਹ ਵੀ ਸਾਰੀ ਸਟਾਪ ਆ। ਉਸ ਤੋਂ ਪਹਿਲਾਂ ਜੇ ਜਿੰਨੀ ਵੀ ਹੈਗੀ 1 ਸਾਲ ਦਾ ਪੂਰਾ ਸਾਡੇ ਕੋਲ ਡਾਟਾ ਹੈਗਾ, ਇਹ ਕੋਈ ਤਰੀਕ ਟਾਈਮ ਦੱਸ ਦੇਣ ਤਾਂ ਆਪਾਂ ਤੁਹਾਨੂੰ ਉਹਦੇ ਵੀਡੀਓ ਦੇ ਦਿਆਂਗੇ ਵੀ ਉਸ ਟਾਈਮ ਮੰਦਰ 'ਚ ਕੀ ਸੀਗਾ।
ਅਸਲ 'ਚ ਗਗਨ ਵੀਰੇ, ਕਿਵੇਂ ਤੁਸੀਂ ਮਸਲੇ ਨੂੰ ਕਿਵੇਂ ਨਿਬੇੜਨਾ ਚਾਹੁੰਦੇ ਹੋ? ਅਸਲ ਦੇ ਵਿੱਚ ਜਿਹੜੀ ਸਾਰੀ ਗੱਲ ਛੱਡੋ, ਚਲੋ ਮੰਨ ਲੈਂਦੇ ਹਾਂ ਕਿ ਇੱਧਰ ਵੀ ਧਿਰ ਦੇ ਵਿੱਚ ਜਿਹੜਾ ਇਹਨਾਂ ਨੇ ਵੀ ਬੇਅਦਬੀਆਂ ਕੀਤੀਆਂ, ਮੰਨ ਲੈਂਦੇ ਹਾਂ, ਤੁਹਾਡੇ ਵੱਲੋਂ ਵੀ ਜੋ ਵੀ ਹੋਇਆ, ਬਹੁਤ ਬਹੁਤ ਕੁਝ ਚੱਲ ਰਿਹਾ, ਮੰਨਦੇ ਹਾਂ, ਇਸ ਕੇਸ ਪੂਰਾ ਉਲਝਿਆ ਹੋਇਆ, ਪਰ ਤੁਸੀਂ ਅਸਲ 'ਚ ਚਾਹੁੰਦੇ ਕੀ ਹੋ?
ਸਰ, ਮੈਂ ਇਹਨਾਂ ਨੂੰ ਪਹਿਲਾਂ ਵੀ ਇਹ ਗੱਲ ਕਹੀ ਸੀ ਵੀ ਸਾਡੀ ਆਪਣੀ ਲੜਾਈ ਹੈਗੀ ਆ ਪ੍ਰਸ਼ਾਸਨ ਨਾਲ ਤੇ ਪੰਚਾਇਤ ਨਾਲ, ਕਿਉਂਕਿ ਉਹ ਕੇਸ ਝਗੜ ਰਹੇ ਮੰਦਰ ਦੇ ਅਗੇਂਸਟ, ਹਨਾ।
ਅੱਛਾ ਜੀ।
ਸਾਡੀ ਤਾਂ ਜਦੋਂ ਫਿਰ ਨਾ ਐਸਡੀਐਮ ਨੇ ਹੁਣ ਨਾ ਇਸ ਟਾਈਮ ਦੀ ਸਥਿਤੀ ਜਿਹੜੀ ਆ ਨਾ, ਐਸਡੀਐਮ ਨੇ ਲਿਖ ਕੇ ਦੇਤਾ ਵੀ ਜਿਹੜੀ ਪੰਚਾਇਤ ਆ ਨਾ ਉਹਨੂੰ ਅਸੀਂ ਕਬਜ਼ਾ ਦਵਾਤਾ 14 ਫਰਵਰੀ ਨੂੰ, ਤਾਂ ਉਹਨੇ ਹਾਈ ਕੋਰਟ ਵੀ ਰਿਕਾਰਡ ਪੇਸ਼ ਕਰਤਾ ਵੀ ਇਸ ਟਾਈਮ ਜਿਹੜਾ ਪ੍ਰਬੰਧ ਆ ਪੰਚਾਇਤ ਕੋਲ ਆ।
ਅੱਛਾ ਜੀ।
ਹੁਣ ਮੈਂ ਸਾਰਿਆਂ ਨੂੰ ਇਹ ਗੱਲ ਕਹਿ ਰਿਹਾ ਸੀਗਾ ਵੀ ਆਪਾਂ ਪਹਿਲਾਂ ਹਾਈ ਕੋਰਟ ਉਹਨੇ ਰਿਕਾਰਡ ਪੇਸ਼ ਕੀਤਾ, ਆਪਾਂ ਉਹਨੂੰ ਪਹਿਲਾਂ ਚੈਲੰਜ ਕਰਨਾ ਆ। ਸੈਸ਼ਨ ਕੋਰਟ 'ਚ ਅਸੀਂ ਚੈਲੰਜ ਕਰ ਚੁੱਕੇ ਆ। ਹਾਈ ਕੋਰਟ ਦੇ ਵਿੱਚ ਅਗਲੇ ਮਹੀਨੇ ਦੀ 17 ਤਰੀਕ ਹੈ, ਉੱਥੇ ਵੀ ਅਸੀਂ ਪੇਸ਼ ਕਰਨਾ ਪੱਖ ਵੀ ਪੰਚਾਇਤ ਕੋਲ ਕੋਈ ਪ੍ਰਬੰਧ ਨਹੀਂ ਹੈਗਾ ਤਾਂ ਨਾ ਪੰਚਾਇਤ ਦੇ ਕੋਲ ਕੋਈ ਅਧਿਕਾਰ ਆ ਵੀ ਜਿਹੜਾ ਉਹ ਮੰਦਰ ਦਾ ਕਬਜ਼ਾ ਲੈ ਸਕੇ।
ਅੱਛਾ ਜੀ।
ਠੀਕ ਆ, ਤੇ ਇਹਨਾਂ ਨੂੰ ਆਪਾਂ ਇਹੀ ਕਹੀ ਸੀ ਗੱਲ ਵੀ ਪਹਿਲਾਂ ਆਪਾਂ ਉਧਰੋਂ ਨਿਬੇੜ ਲਈਏ, ਉਸ ਤੋਂ ਬਾਅਦ ਜਿਹੜਾ ਵਾ ਵੀ ਆਪਾਂ ਇਕੱਠੇ ਹੀ ਆ, ਅੱਗੇ ਕਿਹੜਾ ਕਦੀ ਕੋਈ ਗੱਲ ਨਹੀਂ। ਇਹ ਜਾਣ ਕੇ ਹੀ ਮੈਨੂੰ ਪਰੇਸ਼ਾਨ ਕਰਨ ਲਈ ਵੀ ਮੈਂ ਹਾਈ ਕੋਰਟ ਆਪਣਾ ਪੱਖ ਨਾ ਪੇਸ਼ ਕਰ ਸਕਾਂ, ਸੈਸ਼ਨ ਕੋਰਟ 'ਚ ਆਪਣਾ ਪੱਖ ਨਾ ਪੇਸ਼ ਕਰ ਸਕਾਂ ਮੰਦਰ ਦੇ ਹੱਕ ਦੇ ਵਿੱਚ, ਵੀ ਜਿਹੜੇ ਪੰਚਾਇਤ ਆ ਉਹ ਸੱਚੀ ਹੋ ਜਾਵੇ ਹਾਈ ਕੋਰਟ। ਸਿਰਫ ਇੰਨੀ ਗੱਲ ਦਾ ਕਰਕੇ ਮੈਨੂੰ ਮੈਂਟਲੀ ਪਰੇਸ਼ਾਨ ਕਰਨ ਲਈ ਇਹ ਸਭ ਕੁਝ ਕੀਤਾ ਜਾ ਰਿਹਾ।
ਪਰ ਵੀਰ ਗਗਨ ਜੀ, ਵੀਰ ਗਗਨ ਜੀ, ਜੇ ਇੱਕ ਪਾਸੇ 50-60 ਪਰਿਵਾਰ ਇੱਥੇ ਬੈਠੇ ਨੇ, ਜੇ ਤੁਹਾਨੂੰ ਇਹਨਾਂ ਨੂੰ ਪਰੇਸ਼ਾਨ ਕਰਨ ਦੀ ਮਨਸ਼ਾ ਹੋਵੇ, ਫਿਰ ਇਹ ਇਕੱਠੇ ਹੋ ਕੇ ਕਿਉਂ ਬਹਿਣ?
ਐਸਡੀਐਮ ਜਿਹੜਾ ਵਾ।
ਫਿਰ ਇਹ ਖੁਦ ਹੀ ਕਮੇਟੀ ਬਣਾਉਣ, ਫਿਰ ਧੱਕਾ ਵੀ ਤੁਹਾਡੇ ਨਾਲ ਕਰ ਸਕਦੇ ਆ। ਫਿਰ ਜੇ
ਧੱਕਾ ਕਰਦੇ ਹੀ ਆ, ਆਹ ਧੱਕਾ ਹੀ ਕਰਦੇ ਆ ਜਨਾਬ ਜੀ। ਇਹਨਾਂ ਨੇ ਨਾ ਪਿਛਲੇ ਸਾਲ 7ਵੇਂ ਮਹੀਨੇ ਕਮੇਟੀ ਬਣਾਈ, ਕਮੇਟੀ ਬਣਾ ਕੇ ਲੱਡੂ ਵੰਡ ਕੇ ਜੀ ਐਸਡੀਐਮ ਦੇ ਚਲੇ ਗਏ ਜੀ, ਜਾਂ ਕਮੇਟੀ ਸਾਨੂੰ ਦਿਓ ਜਾਂ ਕਹਿੰਦੇ ਥਾਂ ਪੰਚਾਇਤ ਨੂੰ ਦਿਓ। ਸਾਡੇ ਤੋਂ ਉਹ ਵੀ ਧਰਨੇ ਦੀਆਂ ਵੀਡੀਓ ਇਹਨਾਂ ਦੀਆਂ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਕਮੇਟੀ ਬਣਦੀ ਆ, ਐਸਡੀਐਮ ਕਮੇਟੀ ਬਣਾਉਂਦਾ ਆ, ਦੋ ਕਮੇਟੀਆਂ ਬਣਾ ਦਿੰਦਾ ਆ ਸਾਡੀਆਂ, ਇੱਕ ਮੇਰੀ ਕਮੇਟੀ, ਇੱਕ ਬਾਹਰ ਇਹਨਾਂ ਦੀ ਕਮੇਟੀ।
ਤੁਹਾਡੇ ਕੋਲ ਇਹ ਲਿਖਤੀ ਹੈ?
ਲਿਖਤੀ ਹੈਗਾ ਜੀ ਸਾਹਿਬ ਜੀ, ਲਿਖਤੀ ਹੈਗਾ। ਐਸਡੀਐਮ ਨੇ ਦੋ ਪਾਰਟੀਆਂ ਨੂੰ, ਦੋ ਪਾਰਟੀਆਂ ਕਹਿ ਕੇ ਉੱਥੇ ਮੰਦਰ ਦੇ ਪ੍ਰਬੰਧਕ ਲਾਤਾ। ਇਹਨਾਂ ਦੇ ਵਿੱਚੋਂ ਹੀ ਅੱਠ ਬੰਦੇ, ਇਹਨਾਂ ਨਾਲ ਉਦੋਂ ਅਸੀਂ ਜਿਹੜੀ ਕਮੇਟੀ ਬਣੀ, ਅਸੀਂ ਤਾਂ ਉਹਦੇ ਨਾਲ ਹੀ ਗੱਲ ਕਰਨੀ ਜਿਹੜੇ ਕੋਰਟ 'ਚ ਪਾਰਟੀ ਬਣ ਗਏ। ਅਸੀਂ ਅੱਠ ਬੰਦਿਆਂ ਨਾਲ ਗੱਲ ਕੀਤੀ, ਉਹਨਾਂ ਨੇ ਸਾਨੂੰ ਬਕਾਇਦਾ ਐਫੀਡੇਵਿਟ ਵੀ ਦਿੱਤੇ ਰਾਜੀਨਾਮਾ ਕਰਕੇ। ਅਸੀਂ ਕਮੇਟੀ ਸਾਂਝੀ ਕਰ ਲਈ। ਹੁਣ 7 ਮਹੀਨੇ ਬਾਅਦ ਫੇਰ ਦੁਬਾਰਾ ਕਮੇਟੀ ਦਾ ਰੌਲਾ ਪੈਂਦਾ ਜੀ।
ਜੀ, ਤੇ ਤੁਸੀਂ ਅਸਲ ਲਾਸਟ ਦੇ ਵਿੱਚ ਕੋਸ਼ਿਸ਼ ਕਰਾਂਗੇ ਅਸੀਂ ਕਿ ਤੁਹਾਨੂੰ ਵੀ ਬਿਠਾਇਆ ਜਾਵੇ ਤੇ ਇੱਧਰਲੀ ਧਿਰ ਨੂੰ ਵੀ ਬਿਠਾਇਆ ਜਾਵੇ, ਤੁਹਾਡੇ ਨਾਲ ਜਿਹੜਾ ਪੋਡਕਾਸਟ ਕੀਤਾ ਜਾਊਗਾ।
ਇਹ ਦਿਮਾਗੀ ਪਰੇਸ਼ਾਨ ਕਰਨ ਦੀ ਗੱਲ ਹੀ ਆ।
ਪਰ ਲਾਸਟ ਦੇ ਵਿੱਚ ਅਸੀਂ ਇੱਕ ਇਹੀ ਤੁਹਾਡੇ ਤੋਂ ਕਾਮਨਾ ਕਰਦੇ ਹਾਂ ਕਿ ਤੁਸੀਂ ਇਸ ਕੇਸ ਨੂੰ ਕਿਵੇਂ ਨਿਬੇੜਨਾ ਚਾਹੁੰਦੇ ਹੋ? ਉਹ ਤੁਹਾਡੇ ਤੋਂ ਮੇਰਾ ਇਹ ਸਵਾਲ ਆ, ਲਾਸਟ ਦੇ ਵਿੱਚ ਇਹੀ ਸਵਾਲ ਹੈ।
ਜੀ, ਮੈਂ 100 ਦੀ ਇੱਕ ਗੱਲ ਦੱਸ ਦਿੰਦਾ ਜੀ, ਸਾਡਾ, ਮੈਂ ਤੁਹਾਨੂੰ ਫੇਰ ਕਹਿਣਾ ਗੱਲ ਵੀ ਨਿਬੜਨਾ ਇਹ ਹੈਗਾ ਵਾ ਪੰਚਾਇਤ ਨਾਲ, ਜਿਹੜਾ ਮੇਨ ਪੁਆਇੰਟ ਆ ਮੰਦਰ ਦਾ ਨਾ, ਜਿਹੜਾ ਝਗੜਾ ਆ ਨਾ, ਇਹ ਹੈਗਾ ਸਾਡਾ ਪ੍ਰਸ਼ਾਸਨ ਨਾਲ, ਜਿਹੜਾ ਐਸਡੀਐਮ ਨੇ ਗਲਤ ਆਰਡਰ ਲਿਖ ਕੇ ਦਿੱਤਾ।
ਤੁਸੀਂ ਕੀ ਚਾਹੁੰਦੇ ਹੋ? ਤਾਂ ਜਿਹੜੇ ਆਹ ਲੋਕ ਆ, ਇਹਨਾਂ ਦੇ ਰਾਈਟਸ
ਵਿੱਚ ਇਹ ਲੋਕ, ਇਹ ਜਿਹੜੇ ਲੋਕ ਆ,
ਇਹ ਜਿਹੜੇ ਲੋਕ ਆ, ਇਹ ਰਾਈਟਸ ਇਹ ਮੰਗ ਰਹੇ ਨੇ, ਇਹ ਕਹਿ ਰਹੇ ਨੇ ਕਿ ਜਿਹੜਾ ਥੱਲੇ ਹਾਲ ਹੈ ਉਹ ਵੀ ਖੁੱਲ੍ਹਾ ਚਾਹੀਦਾ, ਜਦੋਂ ਦੁੱਖ ਦੀ ਸੁੱਖ ਦੀ ਕੋਈ ਗੱਲ ਹੁੰਦੀ ਆ ਇਹਨਾਂ ਦੀ, ਇਹਨਾਂ ਨੂੰ।
ਮੈਂ ਨਾ ਲਾਈਵ, ਮੇਰੇ ਤੋਂ ਆ ਜਾਓ ਤੁਸੀਂ ਲੈਪਟਾਪ ਤੇ, ਮੈਂ ਤੁਹਾਨੂੰ ਲਾਈਵ ਹਾਰਡ ਡਿਸਕ ਚੋਂ ਮੈਂ ਸੀਸੀਟੀਵੀ ਦੀ ਵੀਡੀਓ ਦੇ ਦੂੰਗਾ, ਜਿਹਦੇ ਵਿੱਚ ਇਹ ਪੰਚਾਇਤ ਦਾ ਕਬਜ਼ਾ ਕਰਾਉਂਦੇ ਤੁਹਾਨੂੰ ਸਾਫ਼ ਦਿਖਾਈ ਦੇਣਗੇ। ਹੁਣ ਦੇਖੋ ਜੀ, ਜਦ ਅਸੀਂ ਹੱਥੀਂ ਇਹ ਕਬਜ਼ਾ ਦੇਣ ਨੂੰ ਫਿਰਦੇ ਆ ਪੰਚਾਇਤ ਨੂੰ, ਮੂਰਤੀ ਦੀ ਆ, ਆਪਣੇ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਸਰੂਪ ਨੂੰ ਅੰਦਰ ਚੱਕ ਕੇ ਤੇ ਉੱਥੋਂ ਚੱਕ ਕੇ ਤੇ ਜ਼ਿਮੀਂਦਾਰਾਂ ਨੂੰ ਥਾਂ ਦਿਵਾਉਣ ਦੀ ਕੋਸ਼ਿਸ਼ ਕਰ ਰਿਹਾ। ਤੇ ਹੁਣ ਤੁਸੀਂ ਦੱਸੋ ਵੀ ਇਸ ਸਿਚੁਏਸ਼ਨ ਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ?
ਨਹੀਂ।
ਮੇਰੀ ਤਾਂ ਜ਼ਿੰਮੇਵਾਰੀ ਇਹ ਬਣਦੀ ਆ ਵੀ ਮੈਂ ਉੱਥੇ ਝਗੜਾ ਨਾ ਹੋਣ ਦੇਵਾਂ।
ਜੀ, ਤੇ ਤੁਸੀਂ ਪੰਚਾਇਤ ਨਾਲ ਤੁਹਾਡਾ ਕਿੱਥੇ ਤੱਕ ਤੁਹਾਨੂੰ ਲੱਗਦਾ ਕਿ ਕੰਪਰੋਮਾਈਜ਼ ਹੋ ਸਕਦਾ ਤੁਹਾਡਾ ਪੰਚਾਇਤ ਨਾਲ?
ਨਹੀਂ, ਪੰਚਾਇਤ ਨਾਲ ਦੇਖੋ ਜੀ, ਹੁਣ ਪੰਚਾਇਤ ਦੇ ਅਸੀਂ ਅਗੇਂਸਟ ਜਿਹੜੀਆਂ ਵਾ, ਅਸੀਂ ਵੀ ਉਹਨਾਂ ਦੀਆਂ ਜ਼ਮੀਨਾਂ ਕਢਾਈਆਂ, ਉਹਨਾਂ ਦੇ ਨੋਟਿਸ ਪਏ, ਮੇਰੇ ਤੋਂ ਕਾਪੀ ਪਈ ਹੈ ਜੀ, ਉਹਨਾਂ ਦੇ ਨੋਟਿਸ ਆਏ ਹੋਏ, ਨਹਿਰਾਂ ਖਾਲਿਆਂ ਦੀ ਜ਼ਮੀਨ ਦੀ ਨਿਸ਼ਾਨਦੇਹੀ ਹੋ ਰਹੀ ਆ। ਠੀਕ ਆ, ਜੇ ਪੰਚਾਇਤ ਨਹੀਂ ਕਰਦੀ ਤਾਂ ਅਸੀਂ ਵੀ ਕ੍ਰਾਸ ਕੇਸ ਕਰਾਂਗੇ। ਹੁਣ ਦੋਨੇ ਗੁਰਦੁਆਰੇ ਲਿਖਤੀ ਆ ਗਿਆ ਵੀ ਉਹ ਵੀ ਸਾਂਝੇ ਥਾਂ 'ਚ ਆ, ਤੇ ਪੰਚਾਇਤ ਦੇ ਐਸਸੀ ਐਕਟ ਦਾ ਪਰਚਾ ਵੀ ਦਰਜ ਕੀਤਾ ਜਾਊਗਾ, ਤੇ ਉਹ ਆਪੇ ਹੀ ਸਾਨੂੰ ਮੰਦਿਰ ਦਾ ਜਿਹੜਾ ਵਾ ਉਹ ਕੇਸ ਜਾਂ ਵਾਪਸ ਲੈਣਗੇ ਤੇ ਜਾਂ ਫਿਰ ਉਹ ਜਿਹੜੇ ਆਪਣੇ ਗੁਰਦੁਆਰਾ ਸਾਹਿਬ ਵੀ ਸਰਕਾਰੀ ਕਰਨਗੇ, ਤੇ ਫਿਰ ਅਸੀਂ ਵੀ ਪੰਚਾਇਤ ਨਾਲ ਸਹਿਮਤੀ ਹੋ ਜਾਵਾਂਗੇ ਵੀ ਤੁਸੀਂ ਵੀ ਆਪਣੇ ਗੁਰਦੁਆਰਾ ਸਾਹਿਬ ਪੰਚਾਇਤ ਨੂੰ ਦੇ ਦਿਓ ਤਾਂ ਅਸੀਂ ਵੀ ਮੰਦਿਰ ਪੰਚਾਇਤ ਨੂੰ ਦੇ ਦਿੰਦੇ ਹਾਂ।
ਜੀ, ਸੋ ਅਸੀਂ ਕਾਮਨਾ ਕਰਦੇ ਹਾਂ ਕਿ ਤੁਸੀਂ ਸਾਡੇ ਨਾਲ ਜ਼ਰੂਰ ਕੰਪਰੋਮਾਈਜ਼ ਕਰੋਗੇ। ਅਸੀਂ ਤੁਹਾਨੂੰ ਤੇ ਦੂਸਰੀ ਧਿਰ ਨੂੰ ਬਿਠਾਉਣਾ ਚਾਹੁੰਦੇ ਹੋ, ਤੁਸੀਂ ਸਮਾਂ ਦਿਓਗੇ ਸਾਨੂੰ?
ਦੇਖੋ ਜੀ, ਤੁਸੀਂ ਮੇਰੇ ਕੋਲ ਵਿਦ ਪ੍ਰੂਫ ਆ, ਜੇ ਤਾਂ ਕਿਸੇ ਨੇ ਕਰਨੀਆਂ ਬੇਕਾਨੂੰਨੀਆਂ ਗੱਲਾਂ, ਪਹਿਲੇ ਨੰਬਰ ਤੇ ਇਹ ਗੱਲ ਆ, ਆਪਾਂ ਬਹਿ ਜਾਵਾਂਗੇ, ਜਦੋਂ ਤੁਸੀਂ ਕਹੋਗੇ ਆਪਾਂ ਬਹਿ ਜਾਵਾਂਗੇ। ਪਹਿਲਾਂ ਤਾਂ ਗੱਲ ਹੋਣੀ ਚਾਹੀਦੀ ਹੈ ਟੂ the point ਵੀ ਜਿਹੜੀ ਕਾਨੂੰਨੀ ਗੱਲ ਬਣਦੀ ਹੋਵੇ।
ਨਹੀਂ, ਨਹੀਂ, ਸਵਾਲ ਸਾਡੇ ਹੋਣਗੇ ਜੀ, ਸਵਾਲ ਕਿਸੇ ਨੇ ਨਹੀਂ ਤੁਹਾਨੂੰ ਕਰਨੇ।
ਹਾਂਜੀ, ਹਾਂਜੀ।
ਸਵਾਲ ਸਾਡੇ ਹੋਣਗੇ ਤੁਹਾਨੂੰ ਵੀ ਤੇ ਇਹਨਾਂ ਨੂੰ ਵੀ, ਤੇ ਤੁਹਾਨੂੰ ਬਿਠਾਉਣਾ ਆ ਜੀ, ਸਮਾਂ ਚਾਹੀਦਾ ਤੁਹਾਡਾ ਬਸ।
ਠੀਕ ਹੈ ਜੀ।
ਜਿਹੜੀਆਂ ਤੁਹਾਡੇ ਤੇ
ਕੋਈ ਗੱਲ ਨਹੀਂ, ਉਹ ਮੈਂ ਤੁਹਾਨੂੰ ਆਪਣੀ ਕਮੇਟੀ ਨਾਲ ਵਿਚਾਰ ਕਰਕੇ ਦੱਸ
ਜੀ, ਇੱਕ ਹੋਰ ਸਵਾਲ ਹੈ, ਜਿਹੜੀਆਂ ਤੁਹਾਡੇ ਤੇ FIR ਹੋਈਆਂ, ਇੱਕ 295 ਧਾਰਾ ਇਹ ਆ, ਦੋ ਤੁਹਾਡੇ ਤੇ ਹੋਰ ਪਰਚੇ ਹੋਏ, ਗੱਡੀ ਵਾਲਾ, ਗੱਡੀ ਖੋਹਣ ਵਾਲਾ, ਇਹਦੇ ਬਾਰੇ ਵੀ ਤੁਹਾਡੇ ਤੋਂ ਜਾਣਾਂਗੇ ਜਦੋਂ ਤੁਹਾਡੇ ਨਾਲ ਗੱਲਬਾਤ ਕਰਾਂਗੇ, ਬਹਿ ਕੇ ਗੱਲਬਾਤ ਕਰਾਂਗੇ। ਸੋ ਬੇਨਤੀ ਆ, ਪਰ ਸਾਡੇ ਕੋਲ ਵੀ ਕੁਝ ਵੀਡੀਓ ਕਲਿੱਪਸ ਨੇ ਜਿਹੜੇ ਤੁਹਾਡੇ ਕਮੇਟੀ ਮੈਂਬਰ ਆ ਗੌਰਵ, ਉਹ ਮੈਨੂੰ ਬੇਅਦਬੀ ਕਰਦੇ ਦੀਆਂ ਮੇਰੇ ਕੋਲ ਵੀਡੀਓ ਕਲਿੱਪ ਨੇ। ਉਹ ਭਗਵਾਨ ਵਾਲਮੀਕੀ ਮੰਦਿਰ ਦੇ ਥੱਲੇ ਲੰਗਰ ਹਾਲ ਦੇ ਵਿੱਚ ਗਲਾਂ ਦੇ ਵਿੱਚ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਤਿਮਾ ਦੇ ਹਾਰ ਲਾਹ ਕੇ ਆਪਣੇ ਵਿੱਚ ਪਾ ਕੇ ਉਹ ਬੇਅਦਬੀ ਕਰਦੇ, ਉਹ ਤੁਹਾਨੂੰ ਬੇਅਦਬੀ ਨਹੀਂ ਲੱਗਦੀ?
ਦੇਖੋ ਜੀ, ਮੇਰੇ ਤੋਂ ਨਾ CCTV ਦੀ ਇਹ ਵੀ ਵੀਡੀਓ ਆ ਜਿਹਦੇ ਵਿੱਚ ਇਹ ਵਿਚਾਰ ਚੱਲਿਆ ਸੀ ਤੇ ਮੈਂ ਸਪਸ਼ਟ ਹੀ ਇਹ ਗੱਲ ਕਹੀ ਸੀ ਵੀ ਜਿਹੜਾ ਦੋਸ਼ੀ ਬਣਦਾ ਉੱਤੇ ਕਾਰਵਾਈ ਕਰ ਦਿਓ।
ਨਹੀਂ,
ਮੈਂ ਕਿਸੇ ਦਾ ਪੱਖ ਨਹੀਂ ਲੈਣਾ। ਦੇਖੋ ਜੀ,
ਨਹੀਂ, ਜੇ ਤੁਹਾਨੂੰ ਲੱਗਦਾ ਗੌਰਵ ਗਲਤ ਸੀ, ਕੀ ਤੁਸੀਂ ਗੌਰਵ ਦੇ ਨਾਲ ਬਹਿ ਕੇ ਕੋਈ ਮੀਟਿੰਗ ਕੀਤੀ, ਕਮੇਟੀ ਵੱਲੋਂ ਮਤਾ ਪਾਇਆ ਤੁਸੀਂ? ਤੁਹਾਡੀ ਜ਼ਿੰਮੇਵਾਰੀ ਬਣਦੀ, ਤੁਸੀਂ ਅਹੁਦੇਦਾਰ ਹੋ।
ਜੇ ਸਾਡੇ ਕੋਲ ਜਦੋਂ ਗੱਲ ਆਈ ਸੀ ਨਾ, ਮੈਂ ਬਕਾਇਦਾ ਇਹਨਾਂ ਨੂੰ ਉਸੇ ਟਾਈਮ ਹੀ ਇਹ ਗੱਲ ਕਹਿ ਦਿੱਤੀ ਸੀ ਵੀ ਆਪਾਂ ਇਹਨਾਂ ਤੇ ਜਿਹੜਾ ਤੁਹਾਨੂੰ ਗਲਤ ਲੱਗਦਾ ਉੱਤੇ ਕਾਰਵਾਈ ਕੀਤੀ ਜਾਵੇ। ਉਸ ਤੋਂ ਬਾਅਦ ਇਹ ਜਿਹੜਾ ਸਾਰਾ ਮਸਲਾ SPD ਦੇ ਧਿਆਨ 'ਚ ਚਲ ਗਿਆ, SSP ਸਾਹਿਬ ਦੇ ਧਿਆਨ 'ਚ ਚਲ ਗਿਆ ਤੇ ਉਹਨਾਂ ਨੇ ਵੀ ਇਹਨਾਂ ਦੀ ਜਿਹੜੀ FI, ਜਿਹੜੀ ਇਹਨਾਂ ਨੇ ਦਰਖਾਸਤ ਦਿੱਤੀ ਆ ਨਾ, ਉਹਦੇ ਉੱਤੇ ਕੁਛ ਮਤਲਬ ਇਹਨਾਂ ਦੇ ਇਨਵੈਸਟੀਗੇਸ਼ਨ ਦੇ ਬਿਆਨ ਬਣਾ ਕੇ ਉਹਨਾਂ ਨੇ ਆਪਣੇ ਪੇਸ਼ ਕੀਤੇ ਹੋਏ ਆ ਜੀ ਉਹਦੇ ਵਿੱਚ।
ਇੱਕ ਵੀਡੀਓ ਕਲਿੱਪ ਹੋਰ ਆ ਰਿਹਾ ਕਿ ਜਿਹਦੇ ਵਿੱਚ ਮੁੰਡੇ ਨੇ ਕੱਛਾ ਪਾਇਆ, ਉਹ ਉਲਟੀਆਂ ਬਾਜ਼ੀਆਂ ਮਾਰ ਰਿਹਾ ਵਾ, ਉਹ ਵੀ ਤੁਹਾਡੀ ਕਮੇਟੀ ਦਾ ਮੈਂਬਰ ਆ?
ਇਹ ਕਮੇਟੀ ਦਾ ਮੈਂਬਰ ਨਹੀਂ ਕਹਿ ਸਕਦੇ। ਜਿਸ ਟਾਈਮ ਦੀ ਉਹ ਵੀਡੀਓ ਆ ਨਾ, ਪਹਿਲੀ ਗੱਲ ਤਾਂ ਉਹਦੀ ਉਮਰ ਬਹੁਤ ਥੋੜ੍ਹੀ ਆ, ਤਾਂ ਉਸ ਟਾਈਮ ਉੱਥੇ ਭਰਤੀ ਪੈ ਰਹੀ ਸੀ ਮੰਦਰ ਦੇ ਵਿੱਚ।
ਸਰ, ਜਿੰਨੀ ਮਰਜ਼ੀ ਉਮਰ ਥੋੜ੍ਹੀ ਹੋਵੇ, ਤੇ ਤੁਹਾਨੂੰ ਲੱਗਦਾ ਕਿ ਜਾਇਜ਼ ਆ ਕਿ ਮੰਦਿਰ ਦੇ ਵਿੱਚ ਕੱਛਾ ਪਾ ਕੇ ਜਾਣਾ?
ਹੈਗਾ। ਪਹਿਲੇ ਨੰਬਰ ਤੇ ਤਾਂ ਉਹ ਕਮੇਟੀ ਮੈਂਬਰ ਨਹੀਂ ਹੈਗਾ।
ਅੱਛਾ ਜੀ।
ਪਹਿਲੇ ਨੰਬਰ ਤੇ ਮੈਂ ਤੁਹਾਨੂੰ ਕਿਹਾ ਵੀ ਉਹਦੀ ਉਮਰ ਥੋੜੀ ਆ, ਉਹ ਕਮੇਟੀ ਮੈਂਬਰ ਨਹੀਂ ਹੈਗਾ ਉਸ ਟਾਈਮ ਵੀ।
ਅੱਛਾ ਜੀ।
ਉਹ ਕਮੇਟੀ ਮੈਂਬਰ ਨਹੀਂ ਹੈਗਾ। ਸੈਕਿੰਡ ਨੰਬਰ ਦੇ ਉੱਤੇ ਉਹ ਨਾ ਉਸ ਟਾਈਮ ਮਿੱਟੀ ਪਾ ਰਹੇ ਸੀ, ਜਿੱਦਾਂ ਮੰਦਰ 'ਚ ਸੇਵਾ ਚੱਲ ਰਹੀ ਸੀਗੀ ਤੇ ਮਿੱਟੀ ਪਾ ਰਹੇ ਸੀ ਤੇ ਗਰਮੀਆਂ ਦਾ ਸਮਾਂ ਸੀ ਉਸ ਟਾਈਮ।
ਅੱਛਾ ਜੀ।
ਤੇ ਉਹਨਾਂ ਦੀ ਉਸ ਤੋਂ ਬਾਅਦ ਦੀ ਵੀ ਤੁਹਾਨੂੰ ਮੇਰੇ ਤੋਂ ਪੂਰੀ ਕਲਿੱਪ ਆ ਉਹਦੇ ਵਿੱਚ।
ਅੱਛਾ ਜੀ।
ਇਹਨਾਂ ਨੇ ਤਾਂ ਉਹੀ ਚੱਕੀ ਹੋਈ ਕਿਸੇ ਪਾਸੇ, ਜਿੱਥੇ ਮੁੰਡੇ ਸੇਵਾ ਕਰ ਰਹੇ ਆ, ਉਹੀ ਮੁੰਡੇ ਜਿਹੜੇ ਨਿਆਣੇ ਸੀ, ਬੱਚੇ ਸੀ, ਉਹੀ ਹਰ ਵਾਰੀ ਉਹੀ ਸੇਵਾ ਕਰ ਰਹੇ, ਕਿਉਂਕਿ ਸਾਡੇ ਤੋਂ ਇੰਨੀ ਪੂੰਜੀ ਨਹੀਂ ਹੁੰਦੀ, ਅਸੀਂ ਚੀਜ਼ ਮੰਗਾ ਲੈਂਦੇ ਸੀ ਤੇ ਸੇਵਾ ਇਦਾਂ ਹੀ ਕਰਵਾਉਂਦੇ ਸੀਗੇ। ਉਹ ਸੇਵਾ ਕਰਦੇ ਤੇ ਉੱਤੇ ਸ਼ਰਾਰਤਾਂ ਕਰਦੇ।
ਇਸ ਟਾਈਮ ਤੁਸੀਂ ਰਿਕਾਰਡ ਹੋ ਰਹੇ ਹੋ, ਤੁਹਾਡੀ ਦੂਸਰੀ ਧਿਰ ਮੇਰੇ ਸਾਹਮਣੇ ਆ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਇਹਨਾਂ ਨੂੰ, ਅਪੀਲ ਕਰਨਾ ਚਾਹੁੰਦੇ ਹੋ ਕਿ ਤੁਹਾਡਾ ਕੰਪਰੋਮਾਈਜ਼ ਹੋ ਸਕੇ?
ਮੈਂ ਇਹੀ ਕਰਨੀ ਚਾਹੁੰਦਾ, ਦੇਖੋ ਜੀ, ਸਾਡਾ ਇਹਨਾਂ ਨਾਲ ਕੋਈ ਰੌਲਾ ਹੀ ਨਹੀਂ ਜੀ ਸਮਾਜ ਨਾਲ। ਮੈਂ ਤਾਂ ਪਹਿਲੇ ਦਿਨ ਤੋਂ ਹੀ ਇਹ ਗੱਲ ਕਹਿਣਾ ਇਹਨਾਂ ਨੂੰ, ਮੇਰੇ ਭਲਾ ਸਾਹਮਣੇ ਹੈਗੇ ਭਲਾ ਨਹੀਂ ਹੈਗੇ, ਆਪਾਂ ਤਾਂ ਹਰ ਵੀਡੀਓ ਵਿੱਚ ਹੀ ਇਹ ਗੱਲ ਕਹੀ ਆ ਵੀ ਸਾਡਾ ਇਹਨਾਂ ਨਾਲ ਕੋਈ ਰੌਲਾ ਨਹੀਂ, ਸਾਡਾ ਰੌਲਾ ਹੈਗਾ ਜੀ ਪ੍ਰਸ਼ਾਸਨ ਨਾਲ, ਜਿਹੜੇ ਗਲਤ ਮਲਤ ਆਰਡਰ ਕਰਕੇ ਮੰਦਰ ਨੂੰ ਸਾਡੇ ਤੋਂ ਖੋਹਣਾ ਚਾਹੁੰਦੇ ਆ ਤੇ ਜਿਹੜੇ ਆਪਦੇ ਸਾਰੇ ਧਾਰਮਿਕ ਸਥਾਨ ਆ ਉਹ ਸੇਵ ਕਰਨਾ ਚਾਹੁੰਦੇ ਆ। ਅਸੀਂ ਤੇ ਇਹ ਕਹਿੰਦੇ ਆ ਵੀ ਸਾਨੂੰ ਰਲ ਮਿਲ ਕੇ ਜਿਹੜਾ ਵਾ ਪ੍ਰਸ਼ਾਸਨ ਦੇ ਨਾਲ ਲੜਾਈ ਲੜਨੀ ਚਾਹੀਦੀ ਆ ਤੇ ਜਿਹੜੇ ਚਲੋ ਜੇ ਸਾਡੇ ਤੇ ਕੋਈ ਵਰਖਲਾਫ ਕੁਛ ਹੋਊਗਾ ਤੇ ਅਸੀਂ ਵੀ ਝੱਲਣ ਨੂੰ ਤਿਆਰ ਆ, ਵੀ ਜੇ ਕੋਈ ਸਾਡੀ ਗਲਤੀ ਹੋਊਗੀ ਤਾਂ ਅਸੀਂ ਮੰਨਣ ਨੂੰ ਤਿਆਰ ਆ। ਪਰ ਜਿਹੜਾ ਹੁਣ ਇੰਨੀ ਸ਼ਰੇਆਮ 18 ਤਰੀਕ ਨੂੰ ਗੁੰਡਾਗਰਦੀ, ਭੰਨ ਤੋੜ ਹੋਈ, ਫਲੈਕਸਾਂ ਪਾੜੀਆਂ, ਸਾੜੀਆਂ ਗਈਆਂ, ਉੱਥੋਂ ਰਾਤ ਨੂੰ ਚੋਰੀ ਚੱਕ ਕੇ ਮੁੜ ਕੇ ਫਲੈਕਸਾਂ ਲੈ ਕੇ ਜਾਂਦੇ, ਉਹਨਾਂ ਦਾ ਵੀ ਤਾਂ ਨਿਆਂ ਦੇਣਾ ਬਣਦਾ ਹੀ ਆ ਸਮਾਜ ਨੂੰ।
ਵੀਰ ਜੀ, ਸ਼ੁਰੂਆਤ ਗੌਰਵ ਤੋਂ ਹੋਈ ਆ। ਗੌਰਵ 'ਚ ਜਦੋਂ ਕਿਸੇ ਨੂੰ ਆਪਾਂ ਵੰਗਾਰਦੇ ਆ ਤੇ ਉਹ ਗੱਲ ਜਾਇਜ਼ ਆ?
ਦੇਖੋ ਜੀ, ਜੇ ਗੌਰਵ ਨੇ ਵੰਗਾਰਿਆ ਸੀਗਾ ਤੇ ਜਾਂ ਤਾਂ ਉਹਦੀ ਉਸ ਸੰਬੰਧੀ ਕੋਈ ਸਾਨੂੰ ਵੀਡੀਓ ਦੇ ਦਿਓ, ਇਹਨਾਂ ਦੇ ਵੀ ਉੱਥੇ ਕੈਮਰੇ
ਗਵਾਹ ਆਪਣੇ ਕੋਲ ਨੇ ਜੀ, ਉਹ ਇਨਸਾਨ ਆਪਣੇ ਕੋਲ ਗਵਾਹ ਨੇ, ਉਹ ਜਿਨ੍ਹਾਂ ਨੂੰ ਵੰਗਾਰਿਆ, ਜਿਨ੍ਹਾਂ ਨੂੰ ਚੇਤਾਵਨੀ ਦਿੱਤੀ ਗਈ, ਉਹ ਆਪਣੇ ਕੋਲ ਨੇ।
ਜਿਨ੍ਹਾਂ ਨੂੰ ਚੇਤਾਵਨੀ ਦਿੱਤੀ ਗਈ, ਉਹਨਾਂ ਨੇ ਥੋੜਾ ਕਿਹਾ ਸੀ ਮੰਦਰ ਤੇ ਹਮਲਾ ਕਰ ਦਿਓ।
ਨਹੀਂ, ਮੰਦਰ ਦੇ ਵਿੱਚ ਭੱਜ ਕੇ ਚਲਾ ਗਿਆ ਉਹ ਫਿਰ। ਉਹਨਾਂ ਨੇ ਨਹੀਂ ਜੀ, ਗੌਰਵ ਤੇ ਆਕਾਸ਼, ਨਹੀਂ ਨਹੀਂ ਜੀ, ਦੋਨੇ ਭਰਾ ਸੀਗੇ ਜੀ।
ਉਹ ਨਹੀਂ ਸੀਗਾ।
ਜਿੱਦਣ 16 ਤਰੀਕ ਨੂੰ ਪਹਿਲਾਂ, ਸਰ ਮੇਰੀ ਗੱਲ ਸੁਣ ਲਓ, 16 ਤਰੀਕ ਨੂੰ ਗੌਰਵ ਇਹ ਗੱਲ ਕਹਿੰਦਾ ਵਾ, 16 ਤਰੀਕ ਨੂੰ ਇਹ ਵੰਗਾਰਦਾ ਵਾ ਇਸ ਗੱਲ ਦੇ ਉੱਤੇ, ਪਰ ਜਿਹੜੇ ਕੁਝ ਸੀਨੀਅਰਸ ਲੋਕ ਆ ਉਹ ਚਾਹੁੰਦੇ ਨਹੀਂ ਸੀ ਕਿ ਲੜਾਈ ਨਾ ਹੋਵੇ। ਉਹਨਾਂ ਨੇ ਵੀ ਮੈਨੂੰ ਇਹ ਗੱਲ ਕਹੀ ਕਿ ਅਸੀਂ ਨਹੀਂ ਚਾਹੁੰਦੇ ਸੀ ਕਿ ਲੜਾਈ ਹੋਵੇ, ਅਸੀਂ ਇਸ ਗੱਲ ਨੂੰ ਠੰਡਾ ਕਰਨਾ ਚਾਹੁੰਦੇ ਸੀ, ਪਰ ਜਿਹੜੇ ਇਹ ਜਦੋਂ ਇਹ ਲੜਾਈ ਹੋਣ ਦੇ ਚਾਂਸ ਬਣਦੇ ਆ ਤੇ ਭੱਜ ਕੇ ਮੰਦਰ ਦੇ ਵਿੱਚ ਜਾ ਕੇ ਅੰਦਰ ਗੇਟ ਲਾ ਲੈਂਦੇ ਆ। ਫਿਰ ਜਿਹੜੇ
ਨਹੀਂ ਜੀ, ਉਸ ਦਿਨ ਤਾਂ ਇਹਦਾ ਤੁਹਾਨੂੰ ਮੈਂ ਜੀ ਇਹਨਾਂ ਦੀ ਲਾਈਵ ਇੱਕ ਨਾ ਇਹਨਾਂ ਨੇ ਮੰਦਰ ਦੇ ਮੂਹਰੇ ਭੰਨ ਤੋੜ ਕਰਨ ਤੋਂ ਬਾਅਦ ਧਰਨਾ ਲਾਇਆ ਸੀ, ਉਹਦੀ ਮੈਂ ਤੁਹਾਨੂੰ ਲਾਈਵ ਵੀਡੀਓ ਸ਼ੇਅਰ ਕਰ ਦਿੰਦਾ। ਇਹ ਕਹਿੰਦੇ ਸੀਗੇ ਜੀ ਆਕਾਸ਼ ਨੇ ਉਦਣ ਨਹੀਂ ਗੌਰਵ ਦੀ ਕੋਈ ਗੱਲ ਰੱਖੀ, ਕਹਿੰਦੇ ਜੀ ਆਕਾਸ਼ ਨੇ ਲੇਡੀਜ਼ ਦੀ ਬਾਂਹ ਫ੍ਰੈਕਚਰ ਕੀਤੀ ਆ, ਉਸ ਤੋਂ ਬਾਅਦ ਸਾਰਿਆਂ ਨੇ ਅੰਦਰ ਭੰਨ ਤੋੜ ਕੀਤੀ।
ਆਕਾਸ਼ ਤਾਂ ਉਹ ਬ੍ਰਦਰ ਹੈ ਨਾ, ਦੋਨੇ ਬ੍ਰਦਰ ਆ, ਤਾਂ ਹੁਣ ਕੋਈ ਵੀ ਹੋਵੇ ਪਰਿਵਾਰ, ਉਹ ਜਦੋਂ ਲੜਾਈ ਹੋਣ ਦੇ ਚਾਂਸ ਵੀ, ਉਦੋਂ ਵੀ ਉਹ ਦੋਨੇ ਇਕੱਠੇ ਸੀ ਨਾ।
ਚਲੋ ਮੇਰੀ ਗੱਲ ਸੁਣੋ, ਫਿਰ 16 ਤਰੀਕ ਨੂੰ ਮੈਨੂੰ ਜਿੰਦੇ ਲਾ ਕੇ ਗਏ, ਉਹ ਤਾਂ ਉਸ ਤੋਂ ਪਹਿਲਾਂ ਦੀ ਗੱਲ ਆ ਨਾ।
ਵੀਰ ਗਗਨ ਜੀ, ਅਸੀਂ ਤਾਂ ਇਹ ਚਾਹੁੰਦੇ ਆ, ਅਸੀਂ ਕਾਮਨਾ ਇਹ ਕਰਦੇ ਆ ਕਿ ਤੁਸੀਂ ਜਿਸ ਗੱਲਾਂ 'ਚ ਤੁਹਾਡੇ ਬੰਦੇ ਗਲਤ ਆ, ਜਿੱਥੇ ਤੁਸੀਂ ਗਲਤ ਆ, ਤੁਹਾਨੂੰ ਵੀ ਐਕਸੈਪਟ ਕਰਨਾ ਪੈਣਾ, ਐਕਸੈਪਸ਼ਨ ਕਰਨੀ ਪੈਣੀ ਆ ਕਿ ਜਿੱਥੇ ਤੁਸੀਂ ਗਲਤ ਆ ਤੁਹਾਨੂੰ ਮੰਨਣਾ ਪੈਣਾ। ਜਿੱਥੇ ਇਹ ਗਲਤ ਹੋਣਗੇ ਆਪਾਂ ਇਹਨਾਂ ਨਾਲ ਵੀ।
ਗੌਰਵ ਨਾਲ ਬਾਹਰ ਵੀ ਝਗੜਾ ਹੋ ਸਕਦਾ ਸੀ, ਮੰਦਰ ਥੋੜਾ ਭੰਨ ਤੋੜ ਕਰ
ਪਰ ਗੌਰਵ ਭੱਜ ਕੇ ਮੰਦਰ 'ਚ ਕਿਉਂ ਗਿਆ?
ਨਹੀਂ, ਗੌਰਵ ਨਹੀਂ ਵੜਿਆ, ਗੌਰਵ ਵੜਿਆ ਹੀ ਨਹੀਂ ਭੱਜ ਕੇ।
ਕਾਸ਼ ਵੀ ਨਾਲ ਸੀਗਾ ਜੀ, ਕਾਸ਼ ਮੰਦਰ 'ਚ ਗਿਆ ਭੱਜ ਕੇ।
ਕਾਸ਼ ਵੀ ਹੈ ਨਹੀਂ ਉਸ ਟਾਈਮ, ਕਾਸ਼ ਵੀ ਹੈ ਨਹੀਂ ਸੀ। ਇਹ ਉਦੋਂ ਦੀ ਗੱਲ ਨਹੀਂ ਹੈਗੀ।
ਇਹਨਾਂ ਦੇ ਕੋਲ ਵੀਡੀਓਗ੍ਰਾਫੀ ਆ, ਵੀਡੀਓਗ੍ਰਾਫੀ ਆ ਜੀ।
ਵੀਡੀਓਗ੍ਰਾਫੀ ਆ ਤਾਂ ਮੈਂ ਕਿਹਾ ਸਰ ਮੇਰੇ WhatsApp ਤੇ ਸ਼ੇਅਰ ਕਰ ਦਿਓ, ਜਾਂ ਆਪਾਂ ਜਿੱਦਣ ਤੁਸੀਂ ਮੈਨੂੰ ਮਿਲੋਗੇ ਤਾਂ ਮੈਂ ਉਹਦਾ ਸਪਸ਼ਟੀਕਰਨ ਦੇ ਦੂੰਗਾ।
ਠੀਕ ਹੈ ਸਰ।
ਮੇਰੇ ਤੋਂ ਵੀ CCTV ਦੀਆਂ ਵੀਡੀਓ ਸਾਰੀਆਂ ਹੈਗੀਆਂ ਜੀ।
ਠੀਕ ਹੈ ਸਰ, ਕੋਈ ਗੱਲ ਨਹੀਂ, ਫਿਰ ਆਪਾਂ ਤੁਹਾਡੇ ਨਾਲ ਸਮਾਂ ਸੈੱਟ ਕਰਦੇ ਹਾਂ, ਤੁਹਾਨੂੰ ਫੇਸ ਟੂ ਫੇਸ ਬਿਠਾਵਾਂਗੇ, ਇੱਧਰਲੀ ਧਿਰ ਵੀ ਬਿਠਾਵਾਂਗੇ, ਤੁਹਾਨੂੰ ਵੀ ਬਿਠਾਵਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ।
ਠੀਕ।